ਮੇਰੀ ਜ਼ਿੰਦਗੀ ਜਿੱਥੇ ਮੈਂ ਤੇ ਤੂੰ ਕਹਿੰਦੀ ਸੀ ਮੇਰੀ ਜ਼ਿੰਦਗੀ ਹੈ, ਤੁਸੀਂ ਕੀ ਲੈਣਾ? ਮੈਨੂੰ ਯਾਦ ਆਉਂਦਾ ਹੁੰਦਾ ਹੈ, ਮੈਂ ਨਹੀਂ ਮੈਂ ਕਈ ਵਾਰੀ ਆਪਦੇ ਮਦਰ ਨੂੰ ਉਦੋਂ ਕਿਹਾ ਬੀਬੀ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ, ਤੂੰ ਚੁੱਪ ਕਰ।
ਅਕਸਰ ਹੀ ਕਹਿ ਦਿੰਦੇ, ਅਕਸਰ ਹੀ ਕਹਿ ਦਿੰਦੇ।
ਹੁਣ ਲੱਗਦਾ ਹੈ ਵੀ ਨਹੀਂ, ਉਹਨੂੰ ਬਹੁਤ ਕੁਝ ਪਤਾ ਸੀ।
ਜੇ ਬਜ਼ੁਰਗ ਕੁਝ ਕਹਿੰਦੇ ਨੇ ਨਾ, ਉਹ ਖੁਦ ਨਹੀਂ ਕਹਿੰਦੇ, ਉਹਨਾਂ ਦਾ ਤਜਰਬਾ ਕੁਝ ਕਹਿੰਦਾ, ਕਿਉਂਕਿ ਉਹ ਉਹਨਾਂ ਚੀਜ਼ਾਂ ਚੋਂ ਨਿਕਲੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਚੀਜ਼ ਦਾ ਕੀ ਨੁਕਸਾਨ ਹੈ।
ਤਜਰਬਾ ਬੋਲਦਾ।
ਪਰ ਕੋਈ ਇੱਕ ਇਹੋ ਜਿਹਾ ਪਲ ਜਦੋਂ ਲੱਗਿਆ ਹੋਇਆ ਕਿ ਹਾਏ ਵਾਹਿਗੁਰੂ, ਤੂੰ ਮੇਰੀ ਅਰਦਾਸ ਕੀ ਸੁਣ ਲਈ, ਮੇਰੀ ਤਾਂ ਜ਼ਿੰਦਗੀ ਬਦਲ ਗਈ।
ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੀ ਬਾਂਹ ਗਲਤ ਆਪਰੇਸ਼ਨ ਕੀਤਾ ਇੱਕ ਡਾਕਟਰ ਨੇ, ਬਾਂਹ ਕੱਟਣੀ ਪੈ ਗਈ। ਤੇ ਮੈਂ ਇੰਨਾ ਰੋਵਾਂ ਤੇ ਮੈਂ ਐਂ ਕਰੀ ਜਾਵਾਂ ਵੀ ਰੱਬਾ ਤੂੰ ਮੇਰੀਆਂ ਦੋਵੇਂ ਬਾਹਾਂ ਕੱਟ ਦੇ, ਪਰ ਮੈਂ ਦੇਖ ਨਹੀਂ ਸਕਦੀ ਕਿ ਮੇਰਾ ਬੱਚਾ ਅੱਜ ਇੱਕ ਬਾਂਹ ਨਾਲ ਫਿਰਦਾ। ਫਿਰ ਸਾਨੂੰ ਇੱਕ ਡਾਕਟਰ ਮਿਲਿਆ ਤੇ ਉਹ ਰੱਬ ਸੀਗਾ ਤੇ ਉਹ ਕਹਿੰਦਾ ਆਪਰੇਸ਼ਨ ਮੈਂ ਕਰੂੰਗਾ।
ਅਸੀਂ ਕਹਿੰਦੇ ਵੀ ਸ਼ਾਇਦ ਕਿਤੇ ਅਰਦਾਸ ਕੀਤੀ ਕਬੂਲ ਹੋ ਗਈ, ਕੰਮ ਆ ਗਈ ਸਾਡੇ। ਮੇਰੇ ਬੇਟੇ ਤੇ ਹਸਬੈਂਡ ਜਾ ਰਹੇ ਸੀ ਤੇ ਦੋਨਾਂ ਦਾ ਐਕਸੀਡੈਂਟ ਹੋਇਆ, ਮਤਲਬ ਏਅਰ ਬੈਗ ਵੀ ਖੁੱਲ੍ਹ ਗਏ ਤੇ ਪੂਰਾ ਬੋਨਟ ਵੀ ਖੁੱਲ੍ਹ ਗਿਆ ਤੇ ਗੱਡੀ ਰੁਕ ਗਈ।
ਹਾਂ, ਭਾਜੀ ਦਾ ਵੀ ਹੋਇਆ ਸੀ।
ਗੱਡੀ ਬਿਲਕੁਲ ਖਤਮ ਤੇ ਪਰ ਖਰੋਂਚ ਨਹੀਂ ਆਈ, ਪਰ ਉੱਪਰ ਤਾਂ ਕੋਈ ਤਾਕਤ ਬੈਠੀ ਸੀ, ਕੁਛ ਅਰਦਾਸਾਂ ਸੀ ਜਿਹੜੀਆਂ ਨੇ ਕੁਛ ਵੀ ਹੋਣ ਨਹੀਂ ਦਿੱਤਾ।
ਤੇ ਮੈਨੂੰ ਐ ਲੱਗਦਾ ਯਾਰ ਮਾਂ ਹੀ ਰੱਬ ਹੈ, ਪਤਾ ਨਹੀਂ ਕਿਉਂ।
ਇਹ ਸਾਡੇ ਲਈ ਬਹੁਤ ਲਾਹਨਤ ਵਾਲੀ ਗੱਲ ਹੈ ਕਿ ਮਾਂ ਆਪਣੇ ਬੱਚੇ ਲਈ ਲੜ ਪੈਂਦੀ ਪੂਰੀ ਦੁਨੀਆ ਦੇ ਨਾਲ। ਅੱਜ ਕੱਲ੍ਹ ਦੇ ਬੱਚੇ ਦੁਨੀਆ ਕਰਕੇ ਆਪਣੇ ਮਾਂ ਪਿਓ ਨੂੰ ਜਿਹੜਾ ਕੁੱਟਦੇ ਨੇ ਜਾਂ ਉਹਨਾਂ ਨੂੰ ਬੇਘਰ ਕਰ ਦਿੰਦੇ ਨੇ ਜਾਂ ਰੋਟੀ ਦੇਣਾ ਪਸੰਦ ਨਹੀਂ ਕਰਦੇ।
ਹੂੰ ਹੂੰ ਇਹੋ ਜਿਹੀਆਂ ਫਿਲਮਾਂ ਇਸੇ ਲਈ ਬਣਦੀਆਂ ਨੇ, ਕੋਈ ਇਹੋ ਜਿਹਾ ਸਟੈਪ ਚੁੱਕਣ ਲੱਗਣ, ਇੱਕਦਮ ਫਿਲਮ ਯਾਦ ਆ ਜੇ ਕਿ ਵੀ ਉਹ ਫਿਲਮ ਦੇ ਵਿੱਚ ਐਂ ਦਿਖਾਇਆ ਸੀ, ਇਹ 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 ਗਲਤ ਹੈ।
ਮਨ ਤੇ ਕੋਈ ਅਸਰ ਪਵੇ
ਅੱਜ ਕੱਲ੍ਹ ਅਸੀਂ ਸਾਰੇ ਬੋਲ ਤਾਂ ਬਹੁਤ ਈਜ਼ੀਲੀ ਦਿੰਦੇ ਹਾਂ ਕਿ ਅਸੀਂ ਤਾਂ ਜ਼ਿੰਦਗੀ ਜਿਉਂਦੇ ਹਾਂ, ਪਰ ਦੋ ਪ੍ਰੋਬਲਮਸ ਨੇ, ਹੈ ਨਾ?
ਨਹੀਂ ਜਾਂਦੇ ਅਸਲ। ਹਾਂ
ਹਾਂ,
ਇੱਕ ਪ੍ਰੋਬਲਮ ਇਹ ਹੈ ਕਿ ਕਹਿੰਦੇ ਆ, ਅੰਦਰ ਤੂਫਾਨ ਹੈ।
ਹਾਂ, ਤੁਸੀਂ ਲੱਖ ਹਜ਼ਾਰ ਬਾਹਰ ਤੁਸੀਂ ਅਯਾਸ਼ੀਆਂ ਕਰਿਆਏ, ਘਰੇ ਤੁਸੀਂ ਮਾਂ ਪਿਓ ਤਪਾ ਲਏ ਤੁਸੀਂ।
ਉਹ ਦਸ ਵਾਰੀ ਮੈਂ ਸਵੇਰੇ ਉੱਠ ਕੇ ਚਾਰ ਵਜੇ ਉੱਠ ਕੇ ਮੈਂ ਪਹਿਲਾਂ ਗੁਰਦੁਆਰਾ ਸਾਹਿਬ ਜਾਂਦਾ ਤੇ ਫਿਰ ਆ ਕੇ ਉਹੀ ਝੂਠ, ਤੂਫਾਨ, ਸਭ ਕੁਝ ਉਹੀ।
ਹਾਂ ਕੀਤਾ।
ਮੈਂ ਰੱਬ ਨੂੰ ਕਹਿੰਦੀ ਹੁੰਦੀ ਹਾਂ ਵੀ ਹੇ ਰੱਬਾ, ਸਾਰਾ ਵਧੀਆ ਵਧੀਆ ਰੱਖੀ, ਮੇਰੇ ਤੋਂ ਕਿਸੇ ਦਾ ਦਿਲ ਨਾ ਦੁਖਾਇਆ ਜਾਵੇ, ਮੇਰੀ ਵਜ੍ਹਾ ਕਰਕੇ ਕਿਸੇ ਦੀ ਅੱਖਾਂ 'ਚ ਆਂਸੂ ਨਾ ਆਉਣ। ਕੱਲ੍ਹ ਦਾ ਦਿਨ ਤੂੰ ਬਹੁਤ ਸੋਹਣਾ ਕੱਢਿਆ, ਅੱਜ ਦਾ ਦਿਨ ਵੀ ਬਹੁਤ ਸੋਹਣਾ ਕਢਾ ਦੀ।
ਕੀ ਤੁਹਾਨੂੰ ਲੱਗਦਾ ਇਹ ਸਟੇਟਮੈਂਟ ਅੱਜ ਕੱਲ੍ਹ ਐਕਚੁਅਲੀ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹ ਫੀਲ ਕਰ ਪਾ ਰਹੀ ਹੈ?
ਇੱਕ ਨੰਬਰ ਤੇ ਘਰ ਦਾ ਮਾਹੌਲ, ਦੋ ਨੰਬਰ ਤੇ ਤੁਹਾਡੀ ਸੰਗਤ, ਤਿੰਨ ਨੰਬਰ ਤੇ ਤੁਹਾਡਾ ਆਲਾ ਦੁਆਲਾ। ਅਸੀਂ ਪਦਾਰਥ ਨੂੰ ਤਾਂ ਪਹਿਲ ਦੇਣ ਲੱਗ ਗਏ ਤੇ ਰਿਸ਼ਤੇ ਸਾਡੇ ਸਾਨੂੰ ਯਾਦ ਵੀ ਨਹੀਂ ਵੀ ਕਿੱਥੇ ਹੈ, ਜਿਹਦੇ ਕਰਕੇ ਹੀ ਅਸੀਂ ਦੁਖੀ ਹਾਂ।
ਪਤਾ ਨਹੀਂ ਕਿ ਸਮਾਂ ਐਸਾ ਹੈ ਜਾਂ ਕੀ ਲਿਖਾ ਕੇ ਆਏ ਆ ਕਿ ਕੁਛ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਕਦੇ ਕਿਸੇ ਮਾਂ-ਬਾਪ ਨੇ ਉਮੀਦ ਹੀ ਨਹੀਂ ਕੀਤੀਆਂ ਹੁੰਦੀਆਂ।
ਜੀ। ਜਦੋਂ ਅਸੀਂ ਆਪਣੇ ਤੋਂ ਛੋਟਿਆਂ ਨੂੰ, ਆਪਣੇ ਤੋਂ ਜ਼ਿਆਦਾ ਤੰਗ ਲੋਕਾਂ ਨੂੰ ਦੇਖਾਂਗੇ, ਅਸੀਂ ਅਸਲੋਂ ਦੇਖਦੇ ਨਹੀਂ। ਜੇ ਅਸੀਂ ਉਹ ਦੇਖਣ ਲੱਗ ਗਏ ਤਾਂ ਅਸੀਂ ਸੁਖੀ ਹੋਵਾਂਗੇ। ਜਦੋਂ ਸਾਡਾ ਤੇ ਤੂੰ ਤੇ ਮੈਂ ਹੋ ਗਿਆ, ਉਦੋਂ ਇਹ ਗੱਲ ਨਹੀਂ ਬਣਨੀ। ਜਦੋਂ ਆਪਣਾ ਤੇ ਅਸੀਂ ਹੋ ਗਿਆ, ਉਦੋਂ ਇਹ ਗੱਲ ਬਣੂਗੀ।
ਪਰ ਹੁਣ ਅਸੀਂ ਅਰਦਾਸ ਸਿਰਫ ਆਪਣੇ ਲਈ ਕਰਦੇ ਹਾਂ, ਅਸੀਂ ਰੱਬ ਲਈ ਵੀ you know ਉਹ ਹੋ ਗਏ ਹਾਂ, ਮਤਲਬੀ ਹੋ ਗਏ ਹਾਂ।
ਹੂੰ।
ਅਸੀਂ ਦਿਖਾਵਾ ਦੇਖੋ ਕਿੱਡਾ ਕਰਦੇ ਆ ਬੇਟੇ, ਕਿਸੇ ਬੰਦੇ ਕੋਲ ਇੱਕ ਰੁਪਈਆ ਜਾਂ ਪੰਜ ਦਸ ਰੁਪਈਏ ਹੈ ਨਹੀਂ, ਉਹ ਸ਼ਰਧਾ ਨਾਲ ਮੱਥਾ ਟੇਕਦਾ, ਕੀ ਉਹਦੀ ਫਿਰ ਉਹਦਾ ਰੱਬ ਸੁਣੂਗਾ ਨਹੀਂ? ਤੇ ਅਸੀਂ ਦੂਜਾ ਬੰਦਾ ਇਹ ਦੇਖਦਾ, ਉਹ ਵੱਡਾ ਸਾਰਾ ਨੋਟ ਕੱਢ ਕੇ ਦਿਖਾਉਂਦਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਤਾਂ ਰੱਬ ਦਿੰਦਾ, ਤੇ ਇੱਕ ਪਾਸੇ ਅਸੀਂ ਉਹਨੂੰ ਦਿੰਦੇ ਹਾਂ। ਵੀ ਰੱਬ ਕਿਤੇ ਦਿਖਦਾ ਨਹੀਂ, ਰੱਬ ਬੰਦਿਆਂ 'ਚ ਹੀ ਹੈ।
ਕਹਿੰਦੇ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਪਰ ਸਾਡਾ ਕੁਝ ਤੇ ਫਰਜ਼ ਬਣਦਾ ਜੋ ਸਾਨੂੰ ਘਰ ਦੇ ਵਿੱਚ ਸਿਖਾਇਆ ਸਿਖਾਇਆ ਜਾਂਦਾ ਹੈ ਕਿ ਅਰਦਾਸ ਅਰਦਾਸ ਕਰਿਆ ਕਰੋ, ਅਰਦਾਸ ਖੁਦ ਲਈ, ਅਰਦਾਸ ਸਰਬੱਤ ਦੇ ਭਲੇ ਦੀ, ਤੇ ਵਾਹਿਗੁਰੂ ਆਪਣੇ ਆਪ ਹੀ ਬਾਂਹ ਫੜ ਲੈਂਦਾ ਹੈ। ਔਰ ਵੈਸੇ ਵੀ ਇੱਕ ਹੋਰ ਚੀਜ਼ ਅਸੀਂ ਸਿੱਖੀ ਹੈ ਕਿ ਜਦੋਂ ਤੁਸੀਂ ਅਰਦਾਸ ਕਰਦੇ ਹੋ ਤੇ ਵੱਡਿਆਂ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਹੈ। ਇਹ ਨਹੀਂ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ ਤੇ ਬਜ਼ੁਰਗਾਂ ਨੂੰ ਪੁੱਛੋ ਹੀ ਨਾ। ਤੇ ਬਜ਼ੁਰਗ ਜਦੋਂ ਵੀ ਹੋਣ, ਪੈਰੀ ਹੱਥ ਲਾ ਕੇ ਸਿਰ ਝੁਕਾ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈਦਾ ਤੇ ਉਹ ਵੀ ਆਪਣੇ ਆਪ ਦੇ ਵਿੱਚ ਅਰਦਾਸ ਹੀ ਹੁੰਦੀ ਹੈ ਜਿਹੜੀ ਵਾਹਿਗੁਰੂ ਵੱਲੋਂ ਆਪਣੇ ਆਪ ਹੀ ਕਬੂਲੀ ਜਾਂਦੀ ਹੈ। ਸੋ ਦੋ ਬਹੁਤ ਸੀਨੀਅਰ ਸਾਡੇ ਇੰਡਸਟਰੀ ਦੇ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਵਰਗੇ ਕਲਾਕਾਰ ਸਾਡੇ ਨਾਲ ਨੇ, Seema Kaushal ma'am, Gurpreet Bhangu ma'am, ਸਤਿ ਸ਼੍ਰੀ ਅਕਾਲ, ਬਹੁਤ
Thank you.
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਵਾਗਤ।
ਅਕਾਲ ਬੇਟੀ, ਸਤਿ ਸ਼੍ਰੀ ਅਕਾਲ, thank you.
ਸਤਿ ਸ਼੍ਰੀ ਅਕਾਲ।
Thank you ਤੁਹਾਡਾ। ਪਹਿਲੇ ਤਾਂ ਤੁਸੀਂ ਅੱਜ ਸਲਾਹ ਕਰਕੇ ਆਏ ਹੋ ਕਿ ਅੱਜ ਪਿੰਕ ਪਿੰਕ
ਨਹੀਂ,
ਇਹ
ਬਣ ਕੇ?
ਅਚਾਨਕ ਪੈ ਗਿਆ,
ਕੁਦਰਤੀ ਹੋ ਗਿਆ, ਅਚਾਨਕ ਹੋ ਗਿਆ।
ਅਚਾਨਕ ਅਚਾਨਕ ਹੋ ਗਿਆ, ਬਟ ਨਹੀਂ, ਅੱਛੇ ਲੱਗ ਰਹੇ ਹੋ, ਫਰੇਮ ਅੱਜ ਪਲ ਪੂਰਾ ਕਲਰਫੁਲ
ਅਚਾਨਕ।
ਓ ਵਾਓ,
ਹੋਏਗਾ।
Thank you.
ਕਿਉਂਕਿ ਮੈਂ ਇਹ ਗੱਲ ਇਸ ਕਰਕੇ ਕੀਤੀ ਹੈ, ਇਸ ਫਿਲਮ ਦੇ ਵਿੱਚ ਉਹਨਾਂ ਨੂੰ ਵੀ ਜ਼ਿੰਦਗੀ ਖੂਬਸੂਰਤ ਤੇ ਰੰਗ ਬਿਰੰਗੀ ਵਿਖਦੀ ਹੈ ਜਿਹੜੇ ਸ਼ਾਇਦ ਵੇਖ ਨਹੀਂ ਸਕਦੇ, ਹੈ ਨਾ?
ਬਿਲਕੁਲ ਵੇਖ ਲਈ,
ਹਾਂ।
ਸੋ ਰੰਗ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਅਰਦਾਸ ਸਰਬੱਤ ਦੇ ਭਲੇ ਦੀ, ਮੈਮ ਮੈਨੂੰ ਲੱਗਦਾ ਹੈ ਅਰਦਾਸ ਸਾਡੀ ਇਤਿਹਾਸ ਦੇ ਵਿੱਚ ਇਹੋ ਜਿਹੀ ਫਿਲਮ ਬਣ ਚੁੱਕੀ ਹੈ ਜਿਹਦਾ ਇੱਕ ਇੱਕ ਸੀਨ ਤੇ ਇੱਕ ਇੱਕ ਡਾਇਲੋਗ ਜ਼ਿਹਨ 'ਚ ਬਸ ਗਿਆ ਹੈ,
ਹੂੰ।
ਬਿਲਕੁਲ
ਯੂਨੀਵਰਸਲ ਸਿਨੇਮਾ ਬਣ ਗਿਆ ਇਹ, ਹੈ ਨਾ?
ਹਾਂ।
ਜਦੋਂ ਅਰਦਾਸ ਸਰਬੱਤ ਦੇ ਭਲੇ ਦੀ ਗੱਲ ਹੋਈ, ਮੈਂ ਤੁਹਾਡੇ ਤੋਂ ਸ਼ੁਰੂ ਕਰਦੀ ਹਾਂ। ਪਹਿਲਾ ਸ਼ਾਟ ਹੀ ਐਦਾਂ ਕੰਪੈਨੀਅਨਸ਼ਿਪ ਦਾ ਦਿਖਾਉਂਦੇ ਆ, ਹੱਥ ਫੜਦਿਆਂ ਦਾ।
ਹੂੰ।
ਦਿਲ ਐਦਾਂ ਲੱਗਦਾ ਕਿ ਅੰਦਰ ਬਹੁਤ ਕੁਝ ਚੱਲ ਰਿਹਾ, ਪਰ ਇਹ ਹੈ ਕਿ ਚਲੋ ਘੱਟੋ ਘੱਟ ਅਸੀਂ ਨਾਲ ਆ, ਹੈ ਨਾ?
ਦੱਸਿਆ ਨਹੀਂ ਜਾਂਦਾ। ਹਾਂ,
ਹੂੰ।
ਬਟ ਇਹ ਕੰਪੈਨੀਅਨਸ਼ਿਪ ਫਿਲਮ ਵਾਲੀ ਕਿਸ ਤਰੀਕੇ ਨਾਲ ਰਿਲੇਟ ਕਰ ਪਾਏਗੀ ਆਡੀਅੰਸ?
ਬਿਲਕੁਲ, ਦੇਖੋ ਕਿ ਜਿਹੜਾ ਇੱਕ ਹਸਬੈਂਡ ਵਾਈਫ ਹੁੰਦੇ ਹੈ, ਦੋਏ ਪਾਰਟਨਰ, ਜਦੋਂ ਵਿਆਹ ਹੁੰਦਾ ਹੈ ਤਾਂ ਉਹਨਾਂ ਦੇ ਬੜੇ ਡ੍ਰੀਮ ਹੁੰਦੇ ਆ, ਬਹੁਤ ਸੁਪਨੇ ਹੁੰਦੇ ਆ ਉਹਨਾਂ ਦੇ, ਤੇ ਬਹੁਤ ਸਾਰੀਆਂ ਚੀਜ਼ਾਂ ਉਹ ਲੈ ਕੇ ਦੋਨੋਂ ਚੱਲਦੇ ਆ ਔਰ ਪਤਾ ਨਹੀਂ ਕਿੰਨੀਆਂ ਹੀ ਉਹ ਤਕਲੀਫਾਂ ਦਾ ਸਾਹਮਣਾ ਵੀ ਦੋਨੋਂ ਇਕੱਠੇ ਕਰਦੇ ਆ।
ਜੀ
ਦੁੱਖ ਹੋਵੇ, ਸੁੱਖ ਹੋਵੇ, ਦੋਨੋਂ ਉਹਨਾਂ ਦਾ ਸਾਹਮਣਾ ਕਰਦੇ ਨੇ, ਆਪਸ 'ਚ ਗੱਲਾਂ ਕਰਕੇ, ਆਪਸ ਦੇ ਵਿੱਚ ਇੱਕ ਦੂਜੇ ਦੇ ਕੋਲ ਰੋ ਕੇ, ਹੱਸ ਕੇ, ਹਨਾ, ਉਹ ਉਹਨਾਂ ਦੋਨਾਂ ਦੀ ਜਰਨੀ ਸ਼ੁਰੂ ਹੋਈ ਵੀ ਹੁੰਦੀ ਹੈ। ਫਿਰ ਬੱਚੇ ਹੋ ਜਾਂਦੇ ਨੇ, ਬੱਚਿਆਂ ਨੂੰ ਵੀ ਉਹ ਆਪਣਾ ਸਮਾਂ, ਆਪਣਾ ਸਭ ਕੁਝ ਦੇ ਦਿੰਦੇ ਹੈ, ਤੇ ਇੱਥੋਂ ਤੱਕ ਕਿ ਆਪਣਾ ਆਪ ਭੁੱਲ ਕੇ, ਕਹਿੰਦੇ ਨੇ ਆਪਣਾ ਆਪਾ ਭੁੱਲ ਜਾਂਦੇ ਆ ਆਪਣੇ ਬੱਚਿਆਂ ਪਿੱਛੇ।
ਜੀ
ਤੇ ਫਿਰ ਉਹ ਕਿਤੇ ਨਾ ਕਿਤੇ ਇਹ ਹੋ ਜਾਂਦਾ ਕਿ ਪਤਾ ਨਹੀਂ ਕਿ ਸਮਾਂ ਐਸਾ ਹੈ ਜਾਂ ਕੀ ਲਿਖਾ ਕੇ ਆਏ ਆ ਕਿ ਕੁਛ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਕਦੇ ਕਿਸੇ ਮਾਂ-ਬਾਪ ਨੇ ਉਮੀਦ ਹੀ ਨਹੀਂ ਕੀਤੀਆਂ ਹੁੰਦੀਆਂ, ਹੈ ਨਾ?
ਜੀ,
ਜਦੋਂ ਕਿ ਜਰਨੀ ਤਾਂ ਸਾਰਿਆਂ ਨੇ ਬੜੇ ਸੋਹਣੇ ਤਰੀਕੇ ਸੋਚ ਕੇ ਕੀਤੀ ਹੁੰਦੀ ਹੈ, ਪਰ ਉਹ ਕਿਹੜੀ ਜਗ੍ਹਾ ਤੇ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਗੇ ਦੋਨੋਂ। ਪਰ ਇਹ ਹੈ ਕਿ ਆਖਿਰ ਦੇ ਵਿੱਚ ਅਹਿਸਾਸ ਹੁੰਦਾ ਕਿ ਅਸੀਂ ਨਹੀਂ ਇੱਕ ਦੂਜੇ ਤੋਂ ਦੂਰ ਹੋਈਏ, ਬਾਕੀ ਸਾਰੇ ਹੋ ਜਾਣ ਠੀਕ ਹੈ, ਪਰ ਆਪਾਂ ਕਿਉਂ ਦੂਰ ਹੋਈਏ ਕਿਸੇ ਤੋਂ।
ਰਾਈਟ, ਬਿਲਕੁਲ
ਤਾਂ ਉਹ ਉਹ ਬਸ ਹੱਥ ਦੇ ਵਿੱਚ ਬਹੁਤ ਕੁਛ ਹੈ ਵੀ ਜਿਹੜਾ ਹੱਥ ਫੜਿਆ ਹੈ ਤਾਂ ਉਹਦੇ ਵਿੱਚ ਹੀ ਬਹੁਤ ਕੁਛ ਹੈ, ਬਹੁਤ ਚੀਜ਼ਾਂ ਦਾ ਅਹਿਸਾਸ ਹੈ ਉਹਦੇ ਵਿੱਚ।
ਜੀ, ਜੀ, ਬਿਲਕੁਲ, ਰਾਈਟ ਰਾਈਟ ਬਟ ਮੈਂ ਤੁਹਾਡੇ ਕੋਲੋਂ ਵੀ ਜਾਣਨਾ ਚਾਹਾਂਗੀ, ਜਦੋਂ ਉਹਨਾਂ ਨੇ ਜੋ ਪਰਿਭਾਸ਼ਾ ਦਿੱਤੀ, ਐਕਚੁਅਲ ਉਹੀ ਮਤਲਬ ਹੈ ਕੰਪੈਨੀਅਨਸ਼ਿਪ ਦਾ, ਪਾਰਟਨਰਸ਼ਿਪ ਦਾ, ਪਰ ਬਦਲਦੇ ਮਾਹੌਲ ਦੇ ਨਾਲ ਚੀਜ਼ਾਂ ਦੀ ਕੈਲਕੂਲੇਸ਼ਨ ਹੀ ਬਦਲਦੀ ਜਾ ਰਹੀ ਹੈ, ਹੈ ਨਾ? ਹੁਣ ਹਸਬੈਂਡ ਦਾ ਇੱਕ ਅਲੱਗ ਮਾਇਨਾ ਹੈ, ਵਾਈਫ ਦਾ ਇੱਕ ਅਲੱਗ ਮਾਇਨਾ ਹੈ, ਪਰ ਉਸ ਸਾਰੇ ਮਾਇਨਿਆਂ ਦੇ ਵਿੱਚੋਂ ਕੈਲਕੂਲੇਟ ਕਰੋ ਤੇ ਜਜ਼ਬਾਤ ਹੀ ਨਹੀਂ ਹੈਗੇ।
ਹੂੰ
ਹੂੰ
ਸੋ ਇਹ ਕੰਪੈਨੀਅਨਸ਼ਿਪ ਚਾਹੇ ਫਿਲਮ ਨਾਲ ਰਿਲੇਟ ਕਰ ਲਓ, ਚਾਹੇ ਤੁਸੀਂ ਆਮ ਜ਼ਿੰਦਗੀ ਦਾ ਤਜਰਬਾ ਕਹਿ ਲਓ, ਮੈਂ ਤੁਹਾਡੇ ਕੋਲੋਂ ਵੀ ਜਾਣਨਾ ਚਾਹਾਂਗੀ।
ਹਾਂ ਬੇਟਾ, ਉਹਦਾ ਕਾਰਨ ਇਹ ਬਣ ਗਿਆ ਕਿ ਅਸੀਂ ਨਾ ਪਦਾਰਥਵਾਦੀ ਹੋ ਗਏ, ਅਸੀਂ ਪਦਾਰਥ ਨੂੰ ਤਾਂ ਪਹਿਲ ਦੇਣ ਲੱਗ ਗਏ ਤੇ ਰਿਸ਼ਤੇ ਸਾਡੇ ਸਾਨੂੰ ਯਾਦ ਵੀ ਨਹੀਂ ਵੀ ਕਿੱਥੇ ਆ, ਜਿਹਦੇ ਕਰਕੇ ਹੀ ਅਸੀਂ ਦੁਖੀ ਹਾਂ।
ਹਾਂਜੀ, ਬਿਲਕੁਲ
ਜੇ ਸਾਡੇ ਪਹਿਲ ਅਸੀਂ ਰਿਸ਼ਤਿਆਂ ਨੂੰ ਦੇਈਏ, ਪਦਾਰਥ ਸਾਡੇ ਲਈ ਬਹੁਤ ਜ਼ਰੂਰੀ ਨੇ ਜ਼ਿੰਦਗੀ 'ਚ, ਪਰ ਜੇ ਅਸੀਂ ਪਦਾਰਥ ਨੂੰ ਪਹਿਲ ਦੇ ਕੇ ਰਿਸ਼ਤਿਆਂ ਨੂੰ ਦੋ ਨੰਬਰ ਤੇ ਲੈ ਕੇ ਜਾਵਾਂਗੇ, ਫਿਰ ਅਸੀਂ ਦੁਖੀ ਹੋਵਾਂਗੇ, ਅਸੀਂ ਸੁੱਖ ਨਹੀਂ ਪਾਉਂਦੇ।
ਹੂੰ
ਤੇ ਇਸੇ ਫਿਲਮ ਦੇ ਵਿੱਚ ਵੀ ਇਹ ਰਿਸ਼ਤਿਆਂ ਦੀ ਬਾਤ ਪਾਉਂਦੀ ਹੈ। ਪਹਿਲੀਆਂ ਦੋ ਫਿਲਮਾਂ 'ਚ ਵੀ ਰਿਸ਼ਤੇ ਦਿਖਾਏ ਨੇ। ਦੇਖਿਆ ਅਸੀਂ ਕਾਹਦੇ ਲਈ ਦੁਖੀ ਹੁੰਦੇ ਹਾਂ, ਕਿਉਂ ਬੰਦਾ ਪਹਿਲੀ ਫਿਲਮ 'ਚ ਸੀ ਕੁਛ ਸੁਸਾਈਡ ਦੇ ਕੇਸ ਸੀ, ਕੁਛ ਊਂ ਹੀ ਦੁਖੀ ਹੋਈ ਜਾਂਦੇ ਨੇ, ਜਦੋਂ ਕਿ ਉਹ ਐਡੇ ਵੱਡੇ ਕਾਰਨ ਨਹੀਂ ਹੈਗੇ। ਜਦੋਂ ਅਸੀਂ ਆਪਣੇ ਤੋਂ ਛੋਟਿਆਂ ਨੂੰ, ਆਪਣੇ ਤੋਂ ਜ਼ਿਆਦਾ ਤੰਗ ਲੋਕਾਂ ਨੂੰ ਦੇਖਾਂਗੇ, ਅਸੀਂ ਅਸਲੋਂ ਦੇਖਦੇ ਨਹੀਂ। ਜੇ ਅਸੀਂ ਉਹ ਦੇਖਣ ਲੱਗ ਗਏ ਤਾਂ ਅਸੀਂ ਸੁਖੀ ਹੋਵਾਂਗੇ। ਤੇ ਇਹੀ ਜਿਹੜੀ ਹੁਣ ਅਰਦਾਸ ਸਰਬੱਤ ਦੇ ਭਲੇ ਦੀ ਹੈ, ਜਿਹੜੀ ਤੁਸੀਂ ਕੁਐਸਚਨ ਕਰਿਆ ਕਿ ਉਹ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਮੈਂ ਇਹ ਮਹਿਸੂਸ ਕਰਦੀ ਹਾਂ ਕਿ ਜਦੋਂ ਤੁਹਾਡੇ ਵਿੱਚ ਐਂ ਹੋ ਗਿਆ ਆਹ ਮੇਰਾ, ਜਦੋਂ ਆਪਣਾ ਨਹੀਂ ਹੁੰਦਾ, ਜਦ ਅਸੀਂ ਇੱਕ ਨਹੀਂ ਹੁੰਦੇ, ਭਾਵੇਂ ਪਰਿਵਾਰ ਲਾ ਲਓ, ਭਾਵੇਂ ਸਾਡੇ ਦੂਜਿਆਂ ਨਾਲ ਰਿਸ਼ਤੇ ਲਾ ਲਓ, ਜਦੋਂ ਸਾਡਾ ਤੇ ਤੂੰ ਤੇ ਮੈਂ ਹੋ ਗਿਆ, ਉਦੋਂ ਇਹ ਗੱਲ ਨਹੀਂ ਬਣਨੀ।
ਬਿਲਕੁਲ
ਜਦੋਂ ਆਪਣਾ ਤੇ ਅਸੀਂ ਹੋ ਗਿਆ, ਉਦੋਂ ਇਹ ਗੱਲ ਬਣੂਗੀ।
ਬਿਲਕੁਲ ਜੀ,
ਤੇ ਇਹੀ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੀ ਇਹੀ ਬਾਤ ਪਾਉਂਦੀ ਹੈ ਫਿਲਮ।
ਬਿਲਕੁਲ ਸਹੀ ਗੱਲ ਹੈ। ਬਟ ਫਿਰ ਵੀ ਇੱਕ ਛੋਟੀ ਜਿਹੀ ਪ੍ਰੋਬਲਮ ਨਹੀਂ ਆ ਗਈ ਹੁਣ? ਹੁਣ ਅਸੀਂ ਇਹ ਤਾਂ ਘਰ ਤੋਂ ਸਿੱਖ ਲੈਂਦੇ ਹਾਂ ਕਿ ਅਰਦਾਸ ਕਰਨੀ ਹੈ, ਪਰ ਹੁਣ ਅਸੀਂ ਅਰਦਾਸ ਸਿਰਫ ਆਪਣੇ ਲਈ ਕਰਦੇ ਹਾਂ, ਅਸੀਂ ਰੱਬ ਲਈ ਵੀ you know ਉਹ ਹੋ ਗਏ ਹਾਂ, ਮਤਲਬੀ ਹੋ ਗਏ ਹਾਂ।
ਹੂੰ
ਹੂੰ
ਜੇ ਤੇ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ,
ਹਾਂ,
ਹੂੰ
ਤੁਹਾਡੀ ਵਿਸ਼, ਫਿਰ ਤੇ ਵਾਹਿਗੁਰੂ ਤੋਂ ਚੰਗਾ ਕੋਈ ਰੱਬ ਹੀ ਨਹੀਂ, ਜਾਂ ਰੱਬ ਜੋ ਵੀ ਜਿਹਨੂੰ ਮੰਨਦਾ ਆਪਣੇ ਧਰਮ ਦੇ ਮੁਤਾਬਿਕ, ਤੇ ਜੇ ਨਹੀਂ ਤੇ ਫਿਰ ਵਾਹਿਗੁਰੂ ਤੂੰ ਸਾਡੇ ਨਾਲ ਹੀ ਮਾੜਾ ਕਰਦਾ।
ਹਾਂ ਹਾਂ
ਇੱਥੇ ਵੀ ਤਾਂ ਕੰਡੀਸ਼ਨਸ ਆ ਗਈਆਂ, ਮਤਲਬ ਰੱਬ ਨਾਲ ਵੀ ਲੈਣ ਦੇਣ ਨਹੀਂ ਸ਼ੁਰੂ ਹੋ ਗਿਆ ਅੱਜ ਦੇ ਸਮਾਜ ਦੇ ਮੁਤਾਬਿਕ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਦਿਖਾਵਾ ਦੇਖੋ ਕਿੱਡਾ ਕਰਦੇ ਹਾਂ ਬੇਟੇ। ਮੈਨੂੰ ਇਹ ਦੱਸੋ, ਕਿਸੇ ਬੰਦੇ ਕੋਲ ਇੱਕ ਰੁਪਈਆ ਜਾਂ ਪੰਜ ਦਸ ਰੁਪਈਏ ਹੈ ਨਹੀਂ, ਉਹ ਸ਼ਰਧਾ ਨਾਲ ਮੱਥਾ ਟੇਕਦਾ, ਕੀ ਉਹਦੀ ਫਿਰ ਉਹਦਾ ਰੱਬ ਸੁਣੂਗਾ ਨਹੀਂ? ਤੇ ਅਸੀਂ ਦੂਜਾ ਬੰਦਾ ਇਹ ਦੇਖਦਾ, ਉਹ ਵੱਡਾ ਸਾਰਾ ਨੋਟ ਕੱਢ ਕੇ ਦਿਖਾਉਂਦਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਤਾਂ ਰੱਬ ਦਿੰਦਾ, ਤੇ ਇੱਕ ਪਾਸੇ ਅਸੀਂ ਉਹਨੂੰ ਦਿੰਦੇ ਹਾਂ। ਰੌਲਾ ਤੁਹਾਡੀ ਸ਼ਰਧਾ ਦਾ, ਤੁਸੀਂ ਸ਼ਰਧਾ ਕਾਹਦੇ 'ਚ ਰੱਖਦੇ ਹੋ? ਮੈਨੂੰ ਇਹ ਲੱਗਦਾ ਕਮਿਆਨੀ ਜਿਹੜੀ ਤੁਸੀਂ ਗੱਲ ਕਰੀ ਹੈ ਵੀ ਰੱਬ ਕਿਤੇ ਦਿਖਦਾ ਨਹੀਂ, ਰੱਬ ਬੰਦਿਆਂ 'ਚ ਹੀ ਹੈ।
ਜੀ
ਹੈਂ, ਕਿਸੇ ਲੋੜਵੰਦ ਚ ਲਾ ਲਓ, ਐਜੂਕੇਸ਼ਨ ਦਾ ਮੁੱਦਾ ਲਾ ਲਓ, ਕਿਉਂਕਿ ਮੈਂ ਐਜੂਕੇਸ਼ਨ ਤੇ ਕੰਮ ਕੀਤਾ, ਟੀਚਰ ਰਹੀ ਹਾਂ। ਮੈਨੂੰ ਆਪਦੀ ਕਲਾਸ ਦੇ ਬੱਚੇ ਦਾ ਇੱਕ ਇੱਕ ਦਾ ਪਤਾ ਵੀ ਕਿਹੜਾ ਬੱਚਾ ਇਕਨੋਮਿਕਲੀ ਵੀਕ ਸੀਗਾ। ਤੇ ਜੇ ਮੈਂ ਗੁਰਦੁਆਰੇ ਤਾਂ ਮੱਥਾ ਟੇਕ ਆਈ, ਪਰ ਸਕੂਲ ਜਾ ਕੇ ਮੈਂ ਆਪਦੇ ਪੀਰੀਅਡ ਵੀ ਮਿਸ ਕਰ ਰਹੀ ਹਾਂ, ਮੈਨੂੰ ਕਿਸੇ ਦੇ ਬੱਚੇ ਦੀ ਪਰਵਾਹ ਨਹੀਂ, ਮੈਂ ਉੱਥੋਂ ਤਨਖਾਹ ਲੈ ਕੇ ਘਰ ਨੂੰ ਜਾ ਰਹੀ ਹਾਂ, ਫਿਰ ਮੈਂ ਕਿਹੜੀ ਅਰਦਾਸ ਦੀ ਗੱਲ ਕਰਦੀ ਹਾਂ?
ਜੀ, ਬਿਲਕੁਲ।
ਤੇ ਮੈਨੂੰ ਇਹ ਗੱਲਾਂ ਲੱਗਦੀਆਂ। ਬਾਕੀ ਹਰ ਇੱਕ ਦਾ ਆਪਣਾ ਆਪਣਾ ਵਿਚਾਰ ਹੈ, ਮੈਂ ਕਿਸੇ ਦੇ ਕਿਸੇ ਦੇ ਪਰਸਨਲ ਵਿਊ ਦੇ ਵਿੱਚ ਕੋਈ
ਹੂੰ
ਹੂੰ ਬਿਲਕੁਲ
ਦਖਲਅੰਦਾਜ਼ੀ ਨਹੀਂ ਦੇ ਰਹੀ। ਜਿਹੜਾ ਤੁਸੀਂ ਕੁਐਸਚਨ ਕੀਤਾ, ਮੈਨੂੰ ਇਹ ਲੱਗਦਾ ਕਿ ਸਾਨੂੰ ਜਿਹੜੀ ਜਿਹੜੀ ਚੀਜ਼ ਅਸੀਂ ਲਾਗੂ ਕਰਦੇ ਹਾਂ, ਜਾਂ ਅਸੀਂ ਕਹਿੰਦੇ ਹਾਂ ਕਿ ਹਰ ਇੱਕ ਬੰਦੇ ਵਿੱਚ ਰੱਬ ਵੱਸਦਾ, ਅਸੀਂ ਜਜ਼ਬਾਤਾਂ ਦੀ ਕਦਰ ਕਰਦੇ ਹਾਂ, ਅਸੀਂ ਮਨੁੱਖਤਾ ਦੀ ਕਦਰ ਕਰਦੇ ਹਾਂ। ਇਨਸਾਨੀਅਤ ਦੇ ਉੱਤੇ ਨਾ ਤਾਂ ਕੋਈ ਧਰਮ ਹੈ ਤੇ ਨਾ ਕੋਈ ਬੰਦਾ। ਮੈਨੂੰ ਇਹ ਲੱਗਦਾ ਕਿ ਇਨਸਾਨੀਅਤ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ, ਬਹੁਤ ਵਧੀਆ।
ਤੁਸੀਂ ਚੰਗੇ ਇਨਸਾਨ ਬਣ ਗਏ, ਤੁਸੀਂ ਰੱਬ ਪਾ ਲਿਆ।
ਬਿਲਕੁਲ। ਸੋ ਫਿਲਮ ਚਾਹੇ ਕਿਸੇ ਵੀ ਪੱਖੋਂ ਦੇਖ ਲਓ, ਮੈਨੂੰ ਲੱਗਦਾ ਐਂਡ 'ਚ ਫਿਲਮ ਇਹੀ ਸਿਖਾਉਂਦੀ ਹੈ ਕਿ ਜ਼ਿੰਦਗੀ ਜਿਉਣ ਦਾ ਨਾਮ ਹੈ,
ਹੂੰ
ਬਿਲਕੁਲ, ਜਾਣਾ ਚਾਹੀਦਾ।
ਜ਼ਿੰਦਗੀ ਨੂੰ ਜਿਉਣਾ ਚਾਹੀਦਾ ਹੈ, ਜ਼ਿੰਦਗੀ ਜਿਉਣ ਦੀ ਬਾਤ ਪਾਉਂਦੀ ਹੈ।
ਹੂੰ
ਪਰ ਮੈਨੂੰ ਲੱਗਦਾ ਅੱਜ ਕੱਲ੍ਹ ਅਸੀਂ ਸਾਰੇ ਬੋਲ ਤਾਂ ਬਹੁਤ ਈਜ਼ੀਲੀ ਦਿੰਦੇ ਹਾਂ ਕਿ ਅਸੀਂ ਤਾਂ ਜ਼ਿੰਦਗੀ ਜਿਉਂਦੇ ਹਾਂ, ਪਰ ਦੋ ਪ੍ਰੋਬਲਮਸ ਨੇ, ਹੈ ਨਾ?
ਨਹੀਂ ਜਾਂਦੇ ਅਸਲ। ਹਾਂ
ਹਾਂ,
ਇੱਕ ਪ੍ਰੋਬਲਮ ਇਹ ਹੈ ਕਿ ਕਹਿੰਦੇ ਆ, ਅੰਦਰ ਤੂਫਾਨ ਹੈ।
ਹਾਂ ਹਾਂ,
ਤੂਫਾਨ ਹੈ।
ਦੂਜਾ ਇਹ ਆ, ਇੱਕ ਉਹ ਵੀ ਕਮਿਊਨਿਟੀ ਹੈਗੀ ਆ, ਭਾਵੇਂ ਉਹ ਯੂਥ ਦੀ ਲਾ ਲਓ, ਭਾਵੇਂ ਉਹ ਕਿਸੇ ਦੀ ਵੀ ਲਾ ਲਓ, ਜਿਹੜਾ ਜ਼ਿੰਦਗੀ ਨੂੰ ਗਲਤ ਤਰੀਕੇ ਨੂੰ ਜਿਉਣ ਨੂੰ ਕਹਿੰਦੇ ਆ ਕਿ ਅਸੀਂ ਤਾਂ ਜ਼ਿੰਦਗੀ ਜੀ ਰਹੇ ਹਾਂ, ਤੁਹਾਨੂੰ ਦੀ ਜੀਣੀ ਨਹੀਂ ਆਉਂਦੀ,
ਲਿਆਉਣੇ ਨੇ
ਉਹਨਾਂ ਨੂੰ ਅਸਲ ਮਾਇਨੇ ਨਹੀਂ ਪਤਾ ਬੇਟਾ।
ਹੈ ਨਾ?
ਮਾਨੇ ਨਹੀਂ ਪਤਾ। ਹਾਂ, ਹੂੰ ਹੂੰ
ਹਾਂ, ਮਾਇਨੇ ਨਹੀਂ ਪਤਾ ਵੀ ਜ਼ਿੰਦਗੀ ਹੈ ਕੀ। ਰੌਲਾ ਇਹ ਥੋੜਾ ਕਿ ਤੁਸੀਂ ਅਯਾਸੀਆਂ ਕਰ ਲਈਆਂ ਤੇ ਉਹ ਅਸੀਂ ਜ਼ਿੰਦਗੀ ਜਿਉਂਦੇ ਹਾਂ।
ਜੀ
ਨਹੀਂ, ਤੁਹਾਡੇ ਚੰਗੇ ਵਿਚਾਰ, ਤੁਸੀਂ ਤੁਹਾਡੇ ਹਾਸੇ ਠੱਠੇ, ਇੱਕ ਦੂਜੇ ਦੀ ਰਿਸਪੈਕਟ, ਉਹ ਜ਼ਿੰਦਗੀ ਮੈਨੂੰ ਲੱਗਦੀ ਵੀ ਉਹ ਜ਼ਿੰਦਗੀ ਹੈ ਜਿੱਥੇ ਤੁਸੀਂ ਤੁਸੀਂ ਲੱਖ ਹਜ਼ਾਰ ਬਾਹਰ ਤੁਸੀਂ ਅਯਾਸੀਆਂ ਕਰਿਆ, ਘਰੇ ਤੁਸੀਂ ਮਾਂ ਪਿਓ ਤਪਾ ਲਏ, ਤੁਸੀਂ ਤੁਹਾਡੀ ਵਾਈਫ ਹੈ ਤਾਂ ਤੁਹਾਡਾ ਤੁਹਾਡੇ ਕੀ ਫਰਜ਼ ਬਣਦੇ ਤੁਹਾਨੂੰ ਉਹ ਹੀ ਨਹੀਂ ਪਤਾ।
ਜੀ ਰਾਈਟ,
ਤੁਹਾਡੇ ਬੱਚਿਆਂ ਪ੍ਰਤੀ, ਮਾਪਿਆਂ ਦੇ ਵੀ ਬੱਚਿਆਂ ਪ੍ਰਤੀ ਕੀ ਫਰਜ਼ ਬਣਦੇ ਆ। ਮੈਨੂੰ ਚੰਗੀ ਗੱਲ ਲੱਗੀ ਅੱਜ ਸੀਮਾ ਨੇ ਇੱਕ ਗੱਲ ਬੋਲੀ ਸੀ ਕਿ ਵੀ ਵੱਡੇ ਵੀ ਗਲਤ ਹੁੰਦੇ ਨੇ, ਹੁੰਦੇ ਨੇ। ਅਸੀਂ ਇਹੀ ਆਸ ਨਾ ਰੱਖੀ ਜਾਓ ਬੱਚਿਆਂ ਤੋਂ ਵੀ ਤੇਰੇ ਹੀ ਫਰਜ਼ ਬਣਦੇ ਨੇ, ਤੂੰ ਹੀ ਸਾਡੀ ਗੱਲ ਮੰਨ, ਅਸੀਂ ਠੀਕ ਹਾਂ ਭਾਵੇਂ ਅਸੀਂ ਗਲਤ ਹਾਂ। ਹਰ ਇੱਕ ਬੰਦੇ ਦੇ ਫਰਜ਼ ਨੇ, ਮਾਪਿਆਂ ਦੇ ਵੀ ਫਰਜ਼ ਨੇ, ਧੀਆਂ ਪੁੱਤਾਂ ਦੇ ਵੀ ਫਰਜ਼ ਨੇ, ਜਿਹੜੇ ਸਾਨੂੰ ਇਹੋ ਜਿਹੀਆਂ ਫਿਲਮਾਂ ਸਿਖਾਉਂਦੀਆਂ ਨੇ।
ਜੀ
ਕਈ ਵਾਰੀ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ ਹਨਾ।
ਬਿਲਕੁਲ।
ਇਹਦੇ ਵਿੱਚ ਮੈਨੂੰ ਪੂਰੀ ਕਹਾਣੀ ਪਤਾ ਨਹੀਂ, ਤੁਸੀਂ ਇੱਕ ਕਿਰਦਾਰ ਦੇਖੋਗੇ। ਤੇ ਮੈਂ ਉਸ ਦਿਨ ਮਾੜਾ ਜਿਹਾ ਸੈੱਟ ਤੇ ਗਈ ਸੀ, ਉਸ ਦਿਨ ਮੇਰਾ ਸ਼ੂਟ ਨਹੀਂ ਸੀ, ਮੈਂ ਉਹ ਜੱਜਮੈਂਟ ਲਾਈ ਤੇ ਮੈਂ ਸਾਡਾ ਹੀ ਇੱਕ, ਮੈਂ ਦੱਸੂਗੀ ਨਹੀਂ ਕੌਣ ਕਰੈਕਟਰ, ਸਾਡਾ ਇੱਕ ਆਰਟਿਸਟ ਬੱਚੀ ਦਾ ਹੱਥ ਫੜ ਕੇ ਜਿੰਨਾ ਉਹ ਵਿਰਲਾਪ ਕਰ ਰਿਹਾ ਸੀ, ਉੱਚੀ ਨਹੀਂ, ਉਹਦੀਆਂ ਅੱਖਾਂ ਉਹਦਾ ਦਿਲ ਰੋ ਰਿਹਾ ਸੀ। ਮੇਰਾ ਮਤਲਬ ਇਹ ਸੀ ਕਿ ਸ਼ਾਇਦ ਉਹ ਤੋਂ ਵੱਡੇ ਤੋਂ ਗਲਤੀ ਹੋਈ ਹੋਵੇ, ਉਹ ਬੱਚੇ ਤੋਂ ਮਹਿਸੂਸ ਕਰ ਰਿਹਾ।
ਬਿਲਕੁਲ।
ਤੇ ਜਿੱਥੇ ਅਸੀਂ ਗਲਤ ਹਾਂ, ਛੋਟਾ ਵੱਡੇ ਦੀ ਉਮਰਾਂ ਦੇ ਲਿਹਾਜ਼ ਨਾਲ ਨਹੀਂ, ਉਹ ਮਹਿਸੂਸ ਕਰ ਲੈਣਾ ਚਾਹੀਦਾ। ਮੈਨੂੰ ਲੱਗਦਾ ਇਹੀ ਅਸਲ ਅਰਦਾਸ ਹੈ।
ਹੂੰ।
ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਜ਼ਿੰਦਗੀ ਜਿਉਣ ਦਾ ਅਸਲ ਮਤਲਬ Seema Kaushal ਲਈ ਅੱਜ ਕੀ ਹੈ?
ਦੇਖੋ, ਮੈਂ ਇੱਕ ਕਹਿੰਦੀ ਹਾਂ ਵੀ ਕੰਮ ਉਹ ਕਰੋ ਜਿੱਥੇ ਤੁਹਾਡੀ ਰੂਹ ਨੂੰ ਸਕੂਨ ਮਿਲਦਾ ਹੈ, ਜਿੱਥੇ ਤੁਹਾਡੇ ਦਿਲ ਨੂੰ ਖੁਸ਼ੀ ਮਿਲਦੀ ਹੈ।
ਜੀ।
ਜਦੋਂ ਤੁਸੀਂ ਕਿਸੇ ਕੰਮ ਨੂੰ ਜ਼ਬਰਦਸਤੀ ਹੱਥ ਪਾਉਂਦੇ ਹੋ ਨਾ, ਤਾਂ ਤੁਸੀਂ ਆਪ ਵੀ ਦੁਖੀ ਹੁੰਦੇ ਹੋ ਤੇ ਸਾਰੇ ਪਰਿਵਾਰ ਨੂੰ ਵੀ ਦੁਖੀ ਕਰਦੇ ਹੋ।
ਜੀ।
ਤੇ ਇੱਕ ਗੱਲ ਇਹ, ਤੇ ਦੂਜਾ ਆਪਣੇ ਕੰਮ ਨੂੰ ਪੂਜਾ ਸਮਝ ਕੇ ਕਰੋ, ਵੀ ਇਹ ਨਹੀਂ ਕਿ ਵੀ ਇੱਕ ਸਮਝ ਲਿਆ ਵੀ ਠੀਕ ਹੈ ਮੈਂ ਕਰ।
ਹੂੰ।
ਪਰ ਇੱਕ ਗੱਲ ਹੈ, ਕੰਮ ਕਰਨ ਲੱਗੇ ਕਿਸੇ ਤੇ ਅਹਿਸਾਨ ਨਾ ਜਤਾਓ।
<laughs> ਜੀ।
ਜ਼ਿਆਦਾਤਰ ਇਹ ਹੁੰਦਾ ਕਿ
ਮਾਵਾਂ ਨਹੀਂ ਨਾ ਜਤਾਉਂਦੀਆਂ।
ਹਾਂਜੀ।
ਅਸੀਂ ਮਤਲਬ ਕੰਮ ਵੀ ਕਰਦੇ ਆ, ਫਿਰ ਅਹਿਸਾਨ ਵੀ ਜਤਾਉਣੇ ਆ, ਫਿਰ ਉਹ ਚੀਜ਼ਾਂ ਦਾ ਨਾ ਮਜ਼ਾ ਖਤਮ ਹੋ ਜਾਂਦਾ।
ਬਿਲਕੁਲ।
ਤੇ ਜੇ ਪਰਮਾਤਮਾ ਨੂੰ ਵੀ ਯਾਦ ਕਰਦੇ ਆ, ਮੈਂ ਕਹਿੰਦੀ ਆ ਵੀ ਕਈ ਵਾਰੀ ਕੋਈ ਗੁਰਦੁਆਰੇ, ਗੁਰਦੁਆਰਾ ਸਾਹਿਬ ਜਾਂ ਮੰਦਰ, ਕਿਤੇ ਵੀ ਮਸਜਿਦ ਕਿਤੇ ਵੀ ਜਾਂਦੇ ਆ, ਉਹ ਦਸ ਵਾਰੀ ਮੈਂ ਸਵੇਰੇ ਉੱਠ ਕੇ ਚਾਰ ਵਜੇ ਉੱਠ ਕੇ ਮੈਂ ਪਹਿਲਾਂ ਗੁਰਦੁਆਰਾ ਸਾਹਿਬ ਜਾਂਦਾ, ਫਿਰ ਮੈਂ ਆਹ ਕਰਦਾ, ਫਿਰ ਮੈਂ ਆਹ ਕਰਦਾ,
ਹਾਂ ਕੀਤਾ।
ਜੀ।
ਤੇ ਫਿਰ ਆ ਕੇ ਉਹੀ ਝੂਠ ਤੂਫਾਨ ਸਭ ਕੁਝ ਉਹੀ, ਪਰ ਉਹ ਕਿੱਥੇ ਗਿਆ?
ਜੀ।
ਅਸਲ ਮੈਨੂੰ ਲੱਗਦਾ ਉਦੋਂ ਨਾ ਬੰਦਾ ਆਪਣੇ ਆਪ ਨਾਲ ਹੀ ਧੋਖਾ ਕਰਦਾ।
ਫਿਰ ਉਹ ਰੱਬ ਤੇ ਵੀ ਅਹਿਸਾਨ ਕਰਿਆ ਕਿਤੇ।
ਜੀ। ਜੀ।
ਤੁਸੀਂ ਜਿੰਨਾ ਕੁ ਤੁਹਾਡੀ ਹੈ, ਮੈਂ ਕਹਿੰਦੀ ਹਾਂ ਮੇਰੇ ਤਾਂ, ਮੈਂ ਤਾਂ ਹਮੇਸ਼ਾ ਹੀ ਕਹਿ ਰਹੀ ਹਾਂ, ਪਹਿਲਾਂ ਵੀ ਕਿਹਾ ਕਿ ਸਾਡੇ ਘਰ ਦੇ ਵਿੱਚ ਹਾਲੇ ਬੱਚੇ ਨੇ, ਠੀਕ ਹੈ, ਛੋਟੇ ਨੇ।
ਛੋਟੇ ਆ,
ਮੈਂ ਰੱਬ ਨੂੰ ਕਹਿੰਦੀ ਹੁੰਦੀ ਹਾਂ ਵੀ ਮੇਰੇ ਤੋਂ ਬੈਠ ਕੇ ਤਾਂ ਕਿਤਾਬ ਨਹੀਂ ਕੋਈ ਪੜ੍ਹੀ ਜਾਂਦੀ, ਮੇਰੇ ਤੋਂ ਬੈਠ ਕੇ ਪਾਠ ਪੂਜਾ ਨਹੀਂ। ਮੈਂ ਆਪਦੇ ਮਨ ਦੇ ਵਿੱਚ ਸਵੇਰੇ ਉੱਠ ਕੇ ਸ਼ੁਕਰਾਨਾ ਕਰਦੀ ਹਾਂ, ਹੇ ਰੱਬਾ ਸਾਰਾ ਵਧੀਆ ਵਧੀਆ ਰੱਖੀ, ਮੇਰੇ ਤੋਂ ਕਿਸੇ ਦਾ ਦਿਲ ਨਾ ਦੁਖਾਇਆ ਜਾਵੇ, ਮੇਰੀ ਵਜ੍ਹਾ ਕਰਕੇ ਕਿਸੇ ਦੀ ਅੱਖਾਂ 'ਚ ਆਂਸੂ ਨਾ ਆਉਣ, ਤੇ ਮੈਨੂੰ ਵੀ ਖੁਸ਼ ਰੱਖੀ, ਹੈ ਨਾ। ਸੋ ਬਾਕੀ ਜੋ ਤੂੰ ਦਿੱਤਾ ਤੇਰਾ ਸ਼ੁਕਰੀਆ। ਕੱਲ੍ਹ ਦਾ ਦਿਨ ਤੂੰ ਬਹੁਤ ਸੋਹਣਾ ਕੱਢਿਆ, ਅੱਜ ਦਾ ਦਿਨ ਵੀ ਬਹੁਤ ਸੋਹਣਾ ਕਢਾ ਦੀ, ਹੈ ਨਾ। ਇੰਨੀ ਕੀ ਦੌੜ ਰੱਖੀ ਏ। ਤੇ ਬੱਚਿਆਂ ਦਾ ਇਹ ਹੈ ਵੀ ਪਾਠ ਇਹੀ ਹੈ, ਮੈਂ ਕਹਿੰਦੀ ਹਾਂ ਵੀ ਇਹਨਾਂ ਦਾ ਧਿਆਨ ਰੱਖਦੇ ਆ, ਉਹ ਮੰਗਦੇ ਨੇ ਉਹਨਾਂ ਨੂੰ ਚੀਜ਼ ਦੇ ਦਿੰਦੇ ਆ, ਇਹੀ ਤੈਨੂੰ ਰੱਬ ਇਹਨਾਂ ਦੇ ਅੰਦਰ ਦੇਖ ਲੈਂਦੇ ਆ ਬਸ।
ਮਾਵਾਂ ਦਾ ਪਤਾ ਹੀ ਹੈ ਤੈਨੂੰ ਕਿਵੇਂ ਹੁੰਦਾ।
ਬਿਲਕੁਲ, ਮਾਵਾਂ ਏਦਾਂ ਹੀ ਹੁੰਦੀਆਂ, ਹਾਂ, ਮਾਵਾਂ ਏਦਾਂ ਹੀ ਹੁੰਦੀਆਂ।
ਹਾਂ ਹਾਂ
ਪਰ ਅਸੀਂ ਆਮ ਤੌਰ ਤੇ ਮੇਰੇ ਘਰ ਦੇ ਵਿੱਚ ਮੇਰੀ ਮਦਰ ਮੈਨੂੰ ਹਰ ਪੈਰ ਤੇ ਹੀ ਸਿਖਾਉਂਦੇ ਨੇ ਕਿ ਪੁੱਤ, ਜੇ ਤੇਰਾ ਕਿਹਾ ਅਰਦਾਸ ਕੀਤਾ ਹੋ ਜੇ ਤੇ ਬਹੁਤ ਵਧੀਆ, ਤੇ ਜੇ ਉਹ ਆਪਣੀ ਮਰਜ਼ੀ ਦਾ ਕਰਦੇ ਫਿਰ ਉਹ ਤੋਂ ਵੀ ਜ਼ਿਆਦਾ ਵਧੀਆ ਹੈ ਨਾ।
ਹਾਂ ਹਾਂ।
ਪਰ ਕੀ ਤੁਹਾਨੂੰ ਲੱਗਦਾ ਇਹ ਸਟੇਟਮੈਂਟ ਅੱਜ ਕੱਲ੍ਹ ਐਕਚੁਅਲੀ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹ ਫੀਲ ਕਰ ਪਾ ਰਹੀ ਹੈ?
ਬੇਟਾ, ਇਹ ਤਾਂ ਬੰਦੇ ਬੰਦੇ ਤੇ ਡਿਪੈਂਡ ਕਰਦਾ ਹੈ। ਇੱਕ ਨੰਬਰ ਤੇ ਘਰ ਦਾ ਮਾਹੌਲ, ਦੋ ਨੰਬਰ ਤੇ ਤੁਹਾਡੀ ਸੰਗਤ, ਤਿੰਨ ਨੰਬਰ ਤੇ ਤੁਹਾਡਾ ਆਲਾ ਦੁਆਲਾ ਤੇ ਵਿਸ਼ਵਾਸ ਦੀ ਗੱਲ।
ਜੀ,
ਅਸਲ ਅਸਲ ਧਰਮ ਕੀ ਹੈ, ਉਹ ਇਹ ਵਿਸ਼ਵਾਸ ਦੀ ਗੱਲ ਹੈ।
ਬਿਲਕੁਲ।
ਕਈ ਵਾਰੀ ਤੁਸੀਂ ਬੱਚੇ ਹੋ, ਜਿਹੜੇ ਬੱਚਿਆਂ ਦੀ ਗੱਲ ਕਰਦੀ ਆ, ਕਿ ਉਹਨਾਂ ਨੂੰ ਆਪਦੀ ਮਾਂ ਰੱਬ ਵਰਗੀ ਨਹੀਂ ਲੱਗਦੀ। ਕਦੇ ਕਦੇ ਮੈਨੂੰ ਐ ਲੱਗਦਾ
ਹੂੰ
ਹੂੰ
ਮਾਂ ਨਾ ਭਾਵੇਂ ਭਾਵੇਂ ਬੇਟਾ ਬੇਸਵਾ ਹੋਵੇ, ਮਾਂ ਆਪਦੇ ਉਹਨੂੰ ਆਪਦਾ ਬੱਚਾ ਬਹੁਤ ਪਿਆਰਾ ਹੁੰਦਾ, ਬੱਚੇ ਲਈ ਉਹ ਦੁਨੀਆ ਨਾਲ ਲੜ ਪੈਂਦੀ ਹੈ।
ਜੀ ਜੀ ਹੂੰ
ਮੈਨੂੰ ਇਹ ਪਤਾ ਹੈ ਵੀ ਆਪ ਬੱਚੇ ਨੂੰ ਝਿੜਕ ਦੂਗੀ ਹਨਾ, ਤੇ ਜੇ ਬਾਪ ਬੱਚੇ ਨੂੰ ਕੁਝ ਕਹੇ ਨਾ ਤਾਂ ਬਰਦਾਸ਼ਤ ਨਹੀਂ ਹੁੰਦਾ।
ਹੂੰ
ਤੇ ਮੈਨੂੰ ਐ ਲੱਗਦਾ ਯਾਰ ਮਾਂ ਹੀ ਰੱਬ ਹੈ, ਪਤਾ ਨਹੀਂ ਕਿਉਂ।
ਤੁਹਾਨੂੰ ਇਹ ਲੱਗਦਾ, ਪਰ ਤੁਸੀਂ ਕਹਿੰਦੇ ਹੋ ਕਿ ਮਾਂ ਸਾਡੇ ਲਈ ਬਹੁਤ ਲਾਹਨਤ ਵਾਲੀ ਗੱਲ ਹੈ ਕਿ ਮਾਂ ਪੂਰੀ ਦੁਨੀਆ ਆਪਣੇ ਬੱਚੇ ਲਈ ਆਪਣੇ ਬੱਚੇ ਲਈ ਲੜ ਪੈਂਦੀ ਪੂਰੀ ਦੁਨੀਆ ਦੇ ਨਾਲ। ਅੱਜ ਕੱਲ੍ਹ ਦੇ ਬੱਚੇ ਦੁਨੀਆ ਕਰਕੇ ਆਪਣੇ ਮਾਂ ਪਿਓ ਨੂੰ ਜਿਹੜਾ ਕੁੱਟਦੇ ਨੇ ਜਾਂ ਉਹਨਾਂ ਨੂੰ ਬੇਘਰ ਕਰ ਦਿੰਦੇ ਨੇ ਜਾਂ ਰੋਟੀ ਦੇਣਾ ਪਸੰਦ ਨਹੀਂ ਕਰਦੇ, ਜਾਂ ਆਪਾਂ ਅਕਸਰ ਸੁਣਦੇ ਹਾਂ ਕਿ ਉਹ ਬਜ਼ੁਰਗ ਨੂੰ ਨਾ ਵੱਖਰਾ ਕਮਰਾ ਦੇ ਦਿੱਤਾ ਹੋਇਆ, ਉਹ ਪੁੱਛਦੇ ਹੀ ਨਹੀਂ, ਰੋਟੀ ਪਤਾ ਹੀ ਅਤਾ ਪਤਾ ਹੀ ਨਹੀਂ।
ਹੂੰ ਹੂੰ
ਫਿਰ ਉਹਨਾਂ ਨੂੰ, ਕਿਉਂਕਿ ਇਹ ਸਾਰੀਆਂ ਫਿਲਮਾਂ ਦੇ ਵਿੱਚ ਅਸੀਂ ਇਹ ਚੀਜ਼ਾਂ ਵੀ ਮਹਿਸੂਸ ਕਰਦੇ ਹਾਂ ਕਿ ਕਿਤੇ ਨਾ ਕਿਤੇ
ਹੂੰ ਪਰ ਤੇਰੇ, ਹਾਂ, ਮੈਂ ਤੇਰੇ ਸਵਾਲ ਦਾ ਹੀ ਵਿੱਚ ਹੀ ਹੈ ਵੀ ਜਿਹੜੀਆਂ ਇਹ ਫਿਲਮਾਂ ਬਣੀਆਂ ਨੇ ਨਾ, ਇਹ ਇਸੇ ਕਰਕੇ ਹੀ ਬਣੀਆਂ ਨੇ।
ਜੀ ਹਾਂ,
ਜੇ ਸਾਰਾ ਕੁਝ ਅੱਛਾ ਹੈ, ਸਾਰਾ ਕੁਝ ਬਹੁਤ ਵਧੀਆ ਹੈ, ਤਾਂ ਫਿਰ ਇੰਨੇ ਮੈਸੇਜ ਦੇਣ ਦੀ ਲੋੜ ਹੀ ਨਹੀਂ।
ਲੋੜ ਕੀ ਹੈ? ਹਾਂ
ਇਹ ਲੋੜ ਹੀ ਤਾਂ ਹੈ ਜਿੱਥੇ ਅਰਦਾਸ ਅਰਦਾਸ ਕਰਾਂ ਤੇ ਅਰਦਾਸ ਸਰਬੱਤ ਦੇ ਭਲੇ ਦੀ। ਇਹੋ ਜਿਹੀਆਂ ਫਿਲਮਾਂ ਇਸੇ ਲਈ ਬਣਦੀਆਂ ਨੇ ਕਿ ਸ਼ਾਇਦ ਜੋ ਇਹ ਲੋਕ ਕੰਮ ਇਹੋ ਜਿਹੇ ਕਰਦੇ ਨੇ ਉਹਨਾਂ ਨੂੰ ਸੋਝੀ ਆ ਜੇ, ਤੇ ਜਦੋਂ ਕਦੇ ਕੋਈ ਇਹੋ ਜਿਹਾ ਸਟੈਪ ਚੁੱਕਣ ਲੱਗਣ, ਇੱਕਦਮ ਫਿਲਮ ਯਾਦ ਆ ਜੇ
ਮਨ ਤੇ ਕੋਈ ਅਸਰ ਪਵੇ।
ਜੀ
ਕਿ ਵੀ ਉਹ ਫਿਲਮ ਦੇ ਵਿੱਚ ਐਂ ਦਿਖਾਇਆ ਸੀ, ਇਹ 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 ਗਲਤ ਹੈ।
ਹੂੰ
ਇੱਥੇ ਮਿਹਨਤ ਸਫਲ ਹੋ ਜਾਂਦੀ ਹੈ ਇੱਕ ਫਿਲਮ ਦੀ।
ਜੀ
ਸੋ ਇਹ ਫਿਲਮਾਂ ਵੀ ਤਾਂ ਬਣਦੀਆਂ ਨੇ ਉਹਨਾਂ ਨੂੰ, ਅਸੀਂ ਤਾਂ ਚਲੋ ਕੌਣ ਆ ਸਿੱਧੇ ਰਾਹੇ ਪਾਉਣ ਵਾਲੇ, ਸ਼ਾਇਦ ਕੋਈ ਮੂਮੈਂਟ, ਸ਼ਾਇਦ ਕੋਈ ਸੀਨ ਇੰਨਾ ਕੁ ਉਹਨੇ ਦਿਲ ਨੂੰ ਛੂਹ ਜੇ ਤੇ ਉੱਥੋਂ ਹੀ ਉਹਨਾਂ ਦੇ ਮਨ 'ਚ ਥੋੜਾ ਜਿਹਾ ਸੁਧਾਰ ਆ ਜੇ।
ਰਾਈਟ
ਐਂ ਲੱਗਦਾ ਨਾ ਬੇਟਾ ਵੀ ਚੰਗੀਆਂ ਫਿਲਮਾਂ, ਚੰਗੀਆਂ ਕਿਤਾਬਾਂ, ਚੰਗੀ ਸੰਗਤ, ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ,
ਚੰਗੀਆਂ, ਹਾਂ,
ਜੀ
ਜਿਵੇਂ ਸਾਡੇ ਟੀਚਰ ਹੋ ਗਏ, ਸਾਡੀਆਂ ਮਾਵਾਂ ਹੋ ਗਈਆਂ। ਉਹ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਮੈਂ ਨਹੀਂ ਵੀ ਅੱਜ ਕੱਲ੍ਹ ਬੱਚੇ ਐਂ ਕਿਉਂ ਕਰ ਰਹੇ, ਇਹ ਨਾ ਮੈਨੂੰ ਐਂ ਲੱਗਦਾ ਕਿ ਇਕੱਲਤਾ, ਮੇਰੀ ਜ਼ਿੰਦਗੀ ਜਿੱਥੇ ਮੈਂ ਤੇ ਤੂੰ ਕਹਿੰਦੀ ਸੀ ਮੇਰੀ ਜ਼ਿੰਦਗੀ ਹੈ, ਤੁਸੀਂ ਕੀ ਲੈਣਾ, ਇਹ ਵੀ ਕੰਮ ਖਤਮ, ਕਿਉਂਕਿ ਜੁਆਇੰਟ ਸਾਰਾ ਕੁਝ ਖਤਮ ਹੋ ਰਿਹਾ ਤੇ
ਜੀ ਬਿਲਕੁਲ
ਹੂੰ
ਮੋਬਾਈਲਾਂ ਨੇ ਵੀ ਬਹੁਤ ਕੁਝ ਇਕੱਲਾ ਕਰਤਾ।
ਹੂੰ
ਮੈਂ ਮੰਨਦੀ ਹਾਂ ਮੋਬਾਈਲ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ, ਅੱਜ ਕੱਲ੍ਹ ਵਿਗਿਆਨਕ ਯੁੱਗ ਹੈ, ਟੈਕਨੀਕਲੀ ਸਾਨੂੰ ਇਹਦੇ ਨਾਲ ਜੁੜਨਾ ਪਊਗਾ, ਪਰ ਹਰ ਗੱਲ ਹੀ ਜੇ ਅਸੀਂ ਅਸੀਂ ਗੂਗਲ ਨੂੰ ਹੀ ਆਪਦਾ ਮਾਂ ਪਿਓ ਬਣਾ ਲਿਆ, ਜਿਹੜੀਆਂ ਗੱਲਾਂ ਅਸੀਂ ਮਾਂ ਪਿਓ ਤੋਂ ਸਿੱਖਣੀਆਂ ਸੀ ਅਸੀਂ ਕਿੱਥੋਂ ਸਿੱਖ ਰਹੇ ਹਾਂ, ਫਿਰ ਉਹਦੇ ਹਾਲਾਤ ਦਾ ਅਸਰ ਤਾਂ ਬੇਟਾ ਪੈਂਦਾ ਹੀ ਹੈ।
ਹੂੰ ਬਿਲਕੁਲ
ਤੇ ਉਸੇ ਚੋਂ ਹੀ ਫਿਲਮਾਂ ਬਣ ਕੇ ਆਈਆਂ ਨੇ, ਕਿਉਂਕਿ ਫਿਲਮਾਂ ਦੇ ਵਿੱਚ ਵੱਡੇ ਵੀ ਜਿਹੜੀਆਂ ਵੱਡੀ ਉਮਰ 'ਚ ਜਾ ਕੇ ਕੁਛ ਗੱਲਾਂ ਸਾਨੂੰ ਪਤਾ ਲੱਗਦੀਆਂ, ਕੁਛ ਗੱਲਾਂ ਤੁਹਾਨੂੰ ਅਸੀਂ ਬੱਚਿਆਂ ਤੋਂ ਸਿੱਖਦੇ ਹਾਂ, ਕੁਛ ਗੱਲਾਂ ਸਾਨੂੰ ਹੁਣ ਸਮਝ ਆਉਣ ਲੱਗੀਆਂ ਵੀ ਹਾਏ ਮੈਨੂੰ ਯਾਦ ਆਉਂਦਾ ਹੁੰਦਾ ਹੈ।
ਹੂੰ
ਮੈਂ ਨਹੀਂ ਮੈਂ ਕਈ ਵਾਰੀ ਆਪਦੇ ਮਦਰ ਨੂੰ ਉਦੋਂ ਕਿਹਾ ਵੀ ਵੀ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ, ਤੂੰ ਚੁੱਪ ਕਰ।
ਅਕਸਰ ਹੀ ਕਹਿ ਦਿੰਦੇ, ਅਕਸਰ ਹੀ ਕਹਿ ਦਿੰਦੇ।
ਹੁਣ ਲੱਗਦਾ ਹੈ ਵੀ ਨਹੀਂ, ਉਹਨੂੰ ਬਹੁਤ ਕੁਛ ਪਤਾ ਸੀ। ਤੇ ਹੁਣ ਨਾ ਮੈਂ ਕਈ ਵਾਰੀ, ਚੱਲ ਇਹ ਪਰਸਨਲ ਗੱਲ ਹੈ, ਮੇਰੇ ਮਦਰ ਹੈ ਨਹੀਂ, ਸੀਮਾ ਦੇ ਤੇ ਰੂਪੀ ਮੈਮ ਦੇ ਮਦਰ ਹੈਗੇ ਸੀ, ਇਕੱਠੀਆਂ ਜਦੋਂ ਹੁੰਦੀਆਂ ਮੈਂ ਹਮੇਸ਼ਾ ਇਹਨਾਂ ਨੂੰ ਪਤਾ ਕੀ ਕਹੂੰ, ਮੈਂ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਤੁਸੀਂ ਮਿਲੇ ਆਇਓ, ਮੁੜ ਕੇ ਦੱਸਣੀਆਂ ਨਹੀਂ, ਕਿਉਂਕਿ ਮੈਨੂੰ ਕੁਛ ਗੱਲਾਂ ਉਹ ਫੀਲ ਹੁੰਦੀਆਂ ਤੇ ਮੈਨੂੰ ਵਧੀਆ ਲੱਗਦਾ ਕਿ ਯਾਰ ਇਹ ਫਿਲਮਾਂ 'ਚ ਹੁਣ ਦਿਖਾਇਆ ਜਾ ਰਿਹਾ ਹੈ ਕਿ ਸਾਨੂੰ ਉਹ ਸਮਾਂ ਉਦੋਂ ਹੀ ਵਿਚਾਰਨਾ ਚਾਹੀਦਾ ਜਦੋਂ ਅਸੀਂ ਵੱਡਿਆਂ ਦੀ ਗੱਲ ਪੜਕ ਦੇ ਟੋਕ ਦਿੰਦੇ ਹਾਂ, ਉਹਦੇ ਪਿੱਛੇ ਕੋਈ ਨਾ ਕੋਈ ਤਰਕ ਪਿਆ ਹੁੰਦਾ।
ਹੂੰ ਹੂੰ ਹੂੰ
ਉਦੋਂ ਗੁੱਸਾ ਆਉਂਦਾ ਹੁੰਦਾ ਸੀ ਕਿ ਬੀਬੀ ਨੇ ਐਂ ਕਿਉਂ ਕਹਿਤਾ ਵੀ ਤੁਸੀਂ ਲੇਟ ਹੋ ਗਏ, ਫਿਕਰ। ਹੁਣ ਅਸੀਂ ਨੀ ਫਿਕਰ ਕਰਦੀਆਂ, ਹੁਣ ਆਪਦੇ ਬੱਚਾ ਬੇਟਾ ਭਾਵੇਂ ਬਾਹਰ ਬੈਠਾ ਤੇ ਨਾਲੇ ਪਤਾ ਵੀ ਬਾਹਰ ਦੀ ਦੁਨੀਆ ਹੋਰ ਹੈ, ਇੱਥੇ ਬੈਠਿਆਂ ਨੇ ਫਿਕਰ ਉਹੀ ਕਰੀ ਜਾਣਾ ਵੀ ਤੂੰ ਠੀਕ ਹੈ, ਬੱਚੇ ਠੀਕ ਹੈ ਅੱਜ ਵੀ।
ਹਾਂ ਹੂੰ
ਇਹ ਇੱਕ ਮਾਂ ਦਾ ਦਿਲ ਹੁੰਦਾ, ਇਹ ਫਿਰ ਤੁਹਾਨੂੰ ਇੱਕ ਏਜ 'ਚ ਜਾ ਕੇ ਪਤਾ ਲੱਗਦਾ,
ਬਿਲਕੁਲ ਸਹੀ ਗੱਲ
ਹਾਂ, ਕਿਉਂਕਿ ਉਹ ਸਮੇਂ ਦੇ ਵਿੱਚੋਂ ਨਾ ਉਹ ਸਾਰੀਆਂ ਜੇ ਬਜ਼ੁਰਗ ਕੁਝ ਕਹਿੰਦੇ ਨੇ ਨਾ, ਉਹ ਖੁਦ ਨਹੀਂ ਕਹਿੰਦੇ,
ਉਦੋਂ ਨੀ
ਜੀ।
ਉਹਨਾਂ ਦਾ ਤਜਰਬਾ ਕੁਝ ਕਹਿੰਦਾ, ਕਿਉਂਕਿ ਉਹ ਉਹਨਾਂ ਚੀਜ਼ਾਂ ਚੋਂ ਨਿਕਲੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਚੀਜ਼ ਦਾ ਕੀ ਨੁਕਸਾਨ ਹੈ।
ਤਜਰਬਾ ਬੋਲਦਾ।
ਕਿਉਂਕਿ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਸਾਡੇ ਮਾਪੇ ਵੀ ਸ਼ਾਇਦ ਕੋਈ ਗਲਤੀ ਕਰੀ ਹੋਵੇ ਜਾਂ ਉਹ ਗਲਤੀ ਚੋਂ ਨਿਕਲੇ ਹੋਣ ਤੇ ਉਹ ਗਲਤੀ ਦੇ ਕੀ ਰਿਜ਼ਲਟ ਹੋਏ ਹੋਣਗੇ, ਤਾਂ ਬੰਦਾ ਹਮੇਸ਼ਾ ਉਸ ਚੀਜ਼ ਤੋਂ ਰੋਕਦਾ ਕਿ ਤੂੰ ਆਹ ਨਾ ਕਰੀ ਕਿਉਂਕਿ ਇਹ ਆ ਹੋ ਸਕਦਾ ਹੈ। ਇਸ ਕਰਕੇ ਸਾਨੂੰ ਬਜ਼ੁਰਗਾਂ ਦੀ ਸੁਣਨੀ ਜ਼ਰੂਰ ਚਾਹੀਦੀ ਹੈ। ਉਹ ਕਿਹੜਾ
ਤੇ ਮੈਨੂੰ ਲੱਗਦਾ ਫਿਲਮ ਦੇ ਵਿੱਚ ਵੀ ਨਾ ਇਹ ਬਹੁਤ ਲੋਕਾਂ ਦੀ ਜਰਨੀ ਦੇ ਵਿੱਚ ਆਊਗਾ ਕਿ ਕੌਣ ਕਿੱਥੇ ਕਿਵੇਂ ਗਲਤੀਆਂ ਕੀਤੀਆਂ ਤੇ ਫਿਰ ਉਹ ਕਿਵੇਂ ਭੁੱਲ ਬਖਸ਼ਾਉਂਦੇ ਆ ਇਸੇ ਜੀਵਨ ਦੇ ਵਿੱਚ।
ਹਾਂ ਜਰਨੀ ਚ ਆਓ, ਹਾਂ
ਤੇ ਮੈਨੂੰ ਐਂ ਲੱਗਦਾ ਸਿਆਣੇ ਕਹਿੰਦੇ ਹੁੰਦੇ ਨਾ ਵੀ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ, ਉਹਨੂੰ ਆਪਾਂ ਭੁੱਲਿਆ ਨਹੀਂ ਕਹਿੰਦੇ,
ਬਿਲਕੁਲ, ਹਾਂ,
ਜੀ ਬਿਲਕੁਲ।
ਹੈਨਾ।
ਅ ਬਹੁਤਾ ਟਾਈਮ ਨਾ ਲੈਂਦਿਆਂ ਹੋਇਆਂ, ਅਸੀਂ ਹਰ ਦਿਨ ਅਰਦਾਸ ਕਰਦੇ ਹਾਂ, ਪਰ ਬਚਪਨ ਤੋਂ ਲੈ ਕੇ ਵੱਡੇ ਹੁੰਦੇ ਤੱਕ ਜਦੋਂ ਤੋਂ ਜ਼ਿੰਦਗੀ, ਮੈਨੂੰ ਲੱਗਦਾ ਜ਼ਿੰਦਗੀ ਦੀ ਸਮਝ ਤਾਂ ਮਰਦੇ ਦਮ ਤੱਕ ਨਹੀਂ ਆਉਂਦੀ, ਸਿੱਖਦੇ ਹੀ ਰਹਿੰਦੇ ਆ, ਹੈ ਨਾ?
ਨਹੀਂ ਆਉਂਦੀ, ਸਿੱਖਣ ਲਈ ਆ।
ਬਟ ਬੜੇ ਸਾਰੇ ਇਹੋ ਜਿਹੇ ਸਟੇਜਿਸ ਆਉਂਦੇ ਆ ਜਦੋਂ ਅਸੀਂ ਅਰਦਾਸ ਕਰਦੇ ਹਾਂ ਔਰ ਉਹ ਦਿਨ ਜਾਂ ਉਹ ਪਲ ਸਾਡੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਹੁੰਦਾ। ਸੋ ਮੈਂ ਤੁਹਾਡੇ ਦੋਨਾਂ ਤੋਂ ਵੀ ਜਾਣਨਾ ਚਾਹਾਂਗੀ ਕਿ ਜ਼ਿੰਦਗੀ 'ਚ ਬੜੀਆਂ ਅਰਦਾਸਾਂ ਕਰ ਕਰਕੇ ਬਹੁਤ ਕੁਝ ਵਾਹਿਗੁਰੂ ਨੇ ਨਿਵਾਜ਼ਿਆ ਤੁਹਾਨੂੰ, ਹੈ ਨਾ, ਸੋਹਣੀ ਜ਼ਿੰਦਗੀ ਦੇ ਨਾਲ, ਪਰ ਕੋਈ ਇੱਕ ਇਹੋ ਜਿਹਾ ਪਲ ਜਦੋਂ ਲੱਗਿਆ ਹੋਇਆ ਕਿ ਹਾਏ ਵਾਹਿਗੁਰੂ, ਤੂੰ ਮੇਰੀ ਅਰਦਾਸ ਕੀ ਸੁਣ ਲਈ, ਮੇਰੀ ਤਾਂ ਜ਼ਿੰਦਗੀ ਬਦਲ ਗਈ।
ਹਾਂ ਬੇਟੇ, ਮਾਂ ਨਾ ਮੈਨੂੰ ਲੱਗਦਾ ਜ਼ਿਆਦਾ ਮਾਵਾਂ ਬੱਚਿਆਂ ਦੀ ਅਰਦਾਸ ਕਰਦੀਆਂ ਰਹਿੰਦੀਆਂ ਨੇ। ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੀ ਬਾਂਹ ਗਲਤ ਆਪਰੇਸ਼ਨ ਕੀਤਾ ਇੱਕ ਡਾਕਟਰ ਨੇ, ਤੇ ਉਸ ਤੋਂ ਬਾਅਦ ਨਾ, ਚਲੋ ਮੈਂ ਤਾਂ ਡਾਕਟਰ ਨੂੰ ਹੀ ਰੱਬ ਮੰਨਦੀ ਹਾਂ ਉਸ ਨੂੰ, ਕਿਸੇ ਨੇ ਕਿਹਾ ਵੀ ਇਹ ਤਾਂ ਹੁਣ ਪੱਸ ਪੈ ਗਈ, ਹੋ ਸਕਦਾ ਬਾਂਹ ਕੱਟਣੀ ਪੈ ਜੇ, ਤੇ ਮੈਂ ਇੰਨਾ ਰੋਵਾਂ ਤੇ ਮੈਂ ਐਂ ਕਰੀ ਜਾਵਾਂ ਵੀ ਰੱਬਾ ਤੂੰ ਮੇਰੀਆਂ ਦੋਵੇਂ ਬਾਹਾਂ ਕੱਟ ਦੇ, ਪਰ ਮੈਂ ਦੇਖ ਨਹੀਂ ਸਕਦੀ ਕਿ ਮੇਰਾ ਬੱਚਾ ਅੱਜ ਇੱਕ ਬਾਂਹ ਨਾਲ ਫਿਰਦਾ, ਹੈ ਨਾ। ਤੇ ਚਲੋ ਅਸੀਂ ਘੁੰਮਦੇ ਰਹੇ ਇੱਧਰ ਉੱਧਰ, ਫਿਰ ਸਾਨੂੰ ਇੱਕ ਡਾਕਟਰ ਮਿਲਿਆ, ਮੈਂ ਉਹਦਾ ਨਾਂ ਵੀ ਅੱਜ ਲਵਾਂਗੀ, ਹਰਮੰਦਰ ਸਿੰਘ ਢਾਹਾਂ ਕਲੇਰਾ ਹੁੰਦੇ ਸੀ ਉਹ ਡਾਕਟਰ, ਸ਼ਾਇਦ ਉਹ ਇਹ ਗੱਲ ਵੀ ਸੁਣ ਲੈਣ। ਤੇ ਮੈਨੂੰ ਇਹ ਲੱਗਦਾ ਕਿ ਉਹ ਰੱਬ ਸੀਗਾ, ਰੱਬ। ਤੇ ਉਹ ਕਹਿੰਦੇ ਆਪਰੇਸ਼ਨ ਮੈਂ ਕਰੂੰਗਾ। ਤੇ ਮੇਰਾ ਬੇਟਾ ਵੀ ਉਦੋਂ ਤੋਂ ਹੁਣ ਤੱਕ ਟੱਚ ਹੈ। ਪਿੱਛੇ ਜੇ ਰੂਪੀ ਤੇ ਮਲਕੀਤ ਉੱਥੇ ਨਾ ਹਸਪੀਟਲ 'ਚ ਕੋਈ ਸੌਂਗ ਕਰਕੇ ਆਏ ਆ ਤੇ ਉਹਨਾਂ ਨੂੰ ਕੋਈ ਭੁਲੇਖਾ ਲੱਗਿਆ ਹੋਣਾ ਉਦੋਂ, ਤੇ ਮਲਕੀਤ ਨੂੰ ਯਾਦ ਆ ਗਿਆ ਵੀ ਬਾਗੀ ਦਾ ਆਪਰੇਸ਼ਨ ਇਹਨੇ ਕੀਤਾ ਸੀ। ਤੇ ਮੈਨੂੰ ਐਂ ਲੱਗਦਾ ਬੇਟੇ ਵੀ ਉਹ ਵੀ ਰੱਬੀ ਰੂਪ ਹੁੰਦੇ ਨੇ। ਇਹ ਕੋਈ ਤੁਹਾਡੀ ਕੋਈ ਅਰਦਾਸ ਹੀ ਲਾ ਲਓ, ਕੋਈ ਦਿਲ ਦੀ ਵੇਦਨਾ ਮਾਂ ਦੀ ਕਿ ਉਹ ਸੁਣੀ ਗਈ। ਤੇ ਸਗੋਂ ਮੇਰਾ ਬੇਟਾ ਹੱਸ ਕੇ ਕਹਿੰਦਾ ਸੀ, ਮੰਮੀ ਮੈਂ ਸਾਹਮਣੇ ਤਾਂ ਹਾਂ ਤੁਹਾਡੇ, ਤੁਸੀਂ ਐਂ ਕਿਉਂ ਸੋਚਦੇ ਹੋ? ਪਰ ਮਾਂ ਦਾ ਦਿਲ ਹੀ ਇਹੋ ਜਿਹਾ ਹੁੰਦਾ, ਸ਼ਾਇਦ ਉਹ ਕੋਈ ਅਰਦਾਸ ਹੀ ਸੀ, ਕਿਉਂਕਿ ਡਾਕਟਰ ਮਿਲਿਆ, ਕਈ ਡਾਕਟਰ ਨੇ ਜਵਾਬ ਦਿੱਤਾ ਸੀਗਾ। ਤੇ ਮੈਨੂੰ ਉਹ ਸੀਨ ਕਦੇ ਨਹੀਂ ਭੁੱਲਦਾ ਜਿਹੜੀ ਤੁਸੀਂ ਘਟਨਾ ਦੱਸੀ ਹੈ।
ਵਾਹਿਗੁਰੂ। ਹਾਂਜੀ, ਤੁਸੀਂ ਵੀ ਦੱਸੋ।
ਹੂੰ ਦੇਖੋ, ਛੋਟੇ ਛੋਟੇ ਇਨਸੀਡੈਂਟ ਇੱਦਾਂ ਹੁੰਦੇ ਰਹਿੰਦੇ ਨੇ ਕਿ ਸਾਨੂੰ ਤਾਂ ਪਤਾ ਨਹੀਂ ਹੁੰਦਾ।
ਹੂੰ
ਅਸੀਂ ਕਹਿੰਦੇ ਵੀ ਸ਼ਾਇਦ ਕਿਤੇ ਅਰਦਾਸ ਕੀਤੀ ਕਬੂਲ ਹੋ ਗਈ, ਕੰਮ ਆ ਗਈ ਸਾਡੇ। ਇੱਦਾਂ ਹੀ ਸਾਡੇ ਵੀ ਮੇਰੇ ਬੇਟੇ ਅਤੇ ਹਸਬੈਂਡ ਜਾ ਰਹੇ ਸੀ ਅਤੇ ਦੋਨਾਂ ਦਾ ਐਕਸੀਡੈਂਟ ਹੋਇਆ, ਮਤਲਬ ਏਅਰ ਬੈਗ ਵੀ ਖੁੱਲ੍ਹ ਗਏ ਅਤੇ ਪੂਰਾ ਬੋਨਟ ਵੀ ਖੁੱਲ੍ਹ ਗਿਆ ਅਤੇ ਗੱਡੀ ਰੁਕ ਗਈ।
ਹਾਂ, ਭਾਜੀ ਦਾ ਵੀ ਹੋਇਆ ਸੀ ਇੱਕ ਵਾਰੀ।
ਉਹ ਹੈ ਇਹੋ ਜਿਹੀ ਜਗ੍ਹਾ 'ਤੇ ਸੀ ਵੀ ਅੱਗੋਂ ਪਿੱਛੋਂ ਵੀ ਵੱਜ ਸਕਦੇ ਸੀ ਅਤੇ ਕੁਛ ਨਹੀਂ ਸੀ ਉਹ ਕਰਨਾ, ਪਰ ਬਚਾਅ ਇੰਨਾ ਤਕੜਾ ਹੋਇਆ। ਤਾਂ ਅਸੀਂ ਫਿਰ ਇਹ ਸੋਚਦੇ ਹਾਂ, ਆਪਾਂ ਮੂੰਹੋਂ ਕਹਿੰਦੇ ਹਾਂ ਵੀ ਹਾਏ ਰੱਬ ਨੇ ਹ ਹੱਥ ਦੇ ਕੇ ਰੱਖ ਲਿਆ, ਗੱਡੀ ਬਿਲਕੁਲ ਖਤਮ ਅਤੇ ਪਰ ਖਰੋਂਚ ਨਹੀਂ ਆਈ।
ਕੁਛ ਵੀ ਨਹੀਂ ਵਿਗੜਿਆ।
ਫਿਰ ਅਸੀਂ ਸੋਚਦੇ ਹਾਂ ਵੀ ਸ਼ਾਇਦ ਕੋਈ ਅਰਦਾਸ ਪਰਮਾਤਮਾ ਨੇ ਮੰਨ ਲਈ। ਤਾਂ ਉਹ ਸ਼ਕਤੀ ਫਿਰ ਉੱਥੇ ਆ ਕੇ ਯਕੀਨ ਖੜਾ ਹੁੰਦਾ ਕਿ ਉਹ ਸ਼ਕਤੀ ਹੈ। ਅਸੀਂ ਕੌਣ ਆ? ਉਹਨਾਂ ਨੇ ਤਾਂ ਹਥਿਆਰ ਕਰ ਲਿਆ, ਤਾਂ ਗੱਡੀ ਛੱਡਤੀ, ਪਰ ਉੱਪਰ ਤਾਂ ਕੋਈ ਤਾਕਤ ਬੈਠੀ ਸੀ, ਕੁਛ ਅਰਦਾਸਾਂ ਸੀ ਜਿਹੜੀਆਂ ਨੇ ਕੁਛ ਵੀ ਹੋਣ ਨਹੀਂ ਦਿੱਤਾ। ਤਾਂ ਉਦੋਂ ਯਕੀਨ ਪੱਕਾ ਹੁੰਦਾ ਵੀ ਚਲਾਉਣ ਵਾਲਾ ਤਾਂ ਉਹੀ ਹੈ, ਸ਼ਕਤੀ ਤਾਂ ਉਹੀ ਹੈ।
ਪਾਵਰ ਹੈ ਨਾ।
ਹਾਂ
ਸੋ ਅਖੀਰ ਦੇ ਵਿੱਚ ਉਸੇ ਪਾਵਰ ਨਾਲ ਇੰਟਰਵਿਊ ਖਤਮ ਕਰਨੀ ਚਾਹਾਂਗੇ। ਮੈਨੂੰ ਲੱਗਦਾ ਗਿੱਪੀ ਗਰੇਵਾਲ ਇੱਕ ਇਹੋ ਜਿਹਾ ਨਾਮ ਇੰਡਸਟਰੀ ਦਾ ਬਣ ਚੁੱਕਿਆ ਜੋ ਇੱਕ ਕਲਾਕਾਰ ਤਾਂ ਹੈ ਹੀ, ਲੇਕਿਨ ਆਪਣੀ ਹਰ ਫਿਲਮ ਦੇ ਵਿੱਚ ਉਹ ਨਾ ਕੇਵਲ ਆਡੀਅੰਸ ਲਈ ਕੁਝ ਲੈ ਕੇ ਆਉਂਦੇ ਨੇ, ਬਲਕਿ ਤੁਹਾਡਾ ਵੀ ਅਰਦਾਸ ਵਾਲਾ ਪਰਿਵਾਰ ਇਕੱਠਾ ਹੀ ਤੁਰਿਆ ਹੋਇਆ ਹੈ।
<laughs>
ਸੋ ਇਹ ਉਹਨਾਂ ਨੂੰ ਕ੍ਰੈਡਿਟ ਜਾਂਦਾ ਹੈ, ਹੈ
ਬਿਲਕੁਲ
ਬਿਲਕੁਲ ਬਿਲਕੁਲ, ਹਾਂ
ਨਾ। ਬਟ ਪਾਵਰ ਦੀ ਗੱਲ ਹੋਈ, ਇਸ ਵਾਰ ਉਹਨਾਂ ਨੇ ਇਨੀਸ਼ੀਏਟਿਵ ਲਿਆ, ਪਿੱਛੇ ਨਜ਼ਰ ਆ ਰਿਹਾ ਹਜ਼ੂਰ ਸਾਹਿਬ, ਤੁਹਾਨੂੰ ਸਾਰਿਆਂ ਨੂੰ ਮੌਕਾ ਮਿਲਿਆ ਜਾਣ ਦਾ ਔਰ ਹੁਣ ਆਡੀਅੰਸ ਨੂੰ ਮਿਲੇਗਾ ਫਿਲਮ ਦੇ ਜ਼ਰੀਏ
ਹਾਂ, ਬਿਲਕੁਲ।
ਜੀ।
ਦਰਸ਼ਨ ਕਰਨ ਦਾ।
ਹਾਂ, ਮੈਨੂੰ ਇਹ ਲੱਗਦਾ ਕਿ ਆਡੀਅੰਸ ਜਿਹੜੇ ਲੋਕ ਕਈ ਬਹੁਤ ਬਜ਼ੁਰਗ ਹੋ ਗਏ ਪਰ ਜਾ ਨਹੀਂ ਸਕੇ, ਇੱਛਾ ਹੁੰਦੀ ਹੈ ਮੈਂ ਉੱਥੇ ਜਾਣਾ, ਤੇ ਹੁਣ ਉਹ ਫਿਲਮ ਜ਼ਰੂਰ ਦੇਖਣਗੇ।
ਹੂੰ
ਮੈਂ ਉਹਨਾਂ ਦੇ ਧੀਆਂ ਪੁੱਤਾਂ ਨੂੰ ਗੁਜ਼ਾਰਿਸ਼ ਕਰੂੰਗੀ ਕਿ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਤੇਰਾਂ ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਆਓ ਤਾਂ ਕਿ ਉਹ ਦਰਸ਼ਨ ਵੀ ਕਰ ਸਕਣ ਤੇ ਤੁਸੀਂ ਵੀ ਉਹਨਾਂ ਨੂੰ, ਤੁਸੀਂ ਵੀ ਉਹ ਪੁੰਨ ਖੱਟ ਲਓ ਕਿ ਅਸੀਂ ਆਓ ਆਪਾਂ ਫਿਲਮ ਦੇਖੀਏ।
ਹਾਂ,
ਫਿਲਮ ਜਿਸ ਤਰ੍ਹਾਂ ਦੋ ਫਿਲਮਾਂ ਨੇ ਤੁਹਾਨੂੰ ਬਹੁਤ ਕੁਝ ਸਿਖਾਇਆ, ਬਹੁਤ ਕੁਝ ਦੱਸ ਕੇ ਜਾਊਗੀ ਤੇ ਤੁਸੀਂ ਸਾਰੇ ਕਰਮ ਵਾਲੇ ਹੋ ਕਿ ਤੁਹਾਡੇ ਸਮਿਆਂ ਦੇ ਵਿੱਚ ਇਹੋ ਜਿਹੀ ਫਿਲਮ ਆ ਰਹੀ ਹੈ।
ਜੀ, ਪਰ ਮੈਂ ਤੁਹਾਡੀ ਗੱਲ ਦੇ ਨਾਲ ਇੱਕ ਗੱਲ ਕਲੀਅਰ ਕਰਦਾ, ਤੁਸੀਂ ਕਈ ਵਾਰ ਬਹੁਤ ਸੈਂਟੀਮੈਂਟਸ ਤੇ ਲੈ ਜਾਂਦੇ ਹੋ, ਫਿਲਮ ਧਾਰਮਿਕ ਨਹੀਂ ਹੈਗੀ,
ਬਿਲਕੁਲ ਜੀ।
ਹਾਂ, ਨਹੀਂ,
ਹਾਂ।
ਹਾਂ, ਉੱਥੇ ਸ਼ੂਟਿੰਗ ਹੋਈ ਹੈ ਔਰ ਉਸ ਸ਼ੂਟਿੰਗ ਦਾ ਇੱਕ ਪਰਪਸ ਸੀ ਜੋ ਫਿਲਮ ਦੇ ਵਿੱਚ ਨਜ਼ਰ ਆਏਗਾ ਔਰ ਨਾਲ ਦੇ ਨਾਲ ਤੁਹਾਨੂੰ ਦਰਸ਼ਨ ਹੋ ਸਕਣ, ਉਹ ਇੱਕ ਅਲੱਗ ਪੁਆਇੰਟ ਬਣ ਗਿਆ ਜੋ ਕਿ ਆਪਣੇ ਆਪ ਦੇ ਵਿੱਚ ਬੜਾ ਪੋਜ਼ਿਟਿਵ ਪੁਆਇੰਟ ਔਰ ਯੂਐਸਪੀ ਹੈ ਫਿਲਮ ਦੀ।
ਬਿਲਕੁਲ।
ਪਰ ਧਾਰਮਿਕ ਫਿਲਮ ਸਮਝ ਕੇ ਥੱਲੇ ਕਮੈਂਟ ਹੀ ਕਰਨ ਲੱਗ ਜਾਣ,
<laughs> ਬਿਲਕੁਲ
ਹਾਂ, ਕਈ ਉਹ ਵੀ ਉਹਦੇ ਚ ਵੀ
ਹੈ ਨਾ?
ਨਹੀਂ।
ਆਏ, ਮੈਂ ਕੱਲ ਕਹਿੰਦੀ ਰਹੀ ਹਾਂ ਵੀ ਇਹ ਧਾਰਮਿਕ ਫਿਲਮ ਨਹੀਂ।
ਹਾਂ।
ਕਈ ਲੋਕੀ ਪਤਾ ਕੀ ਹੋ ਜਾਂਦਾ ਵੀ ਜਿਵੇਂ ਹਿੰਦੂ ਸਿੱਖ ਮੁਸਲਮਾਨਾਂ ਵਾਲਾ, ਮੈਂ ਤਾਂ ਪਹਿਲਾਂ ਹੀ ਬੋਲ ਚੁੱਕੀ ਹਾਂ ਕਿ ਇਨਸਾਨੀਅਤ ਦੀ ਬਾਤ ਤੇ ਤੁਹਾਡੇ ਦੁੱਖਾਂ ਦਰਦਾਂ ਦੀ ਗੱਲ ਕਰਦੀ ਹੈ, ਕੋਈ ਠੱਪਾ ਨਹੀਂ ਲਾਉਣਾ।
ਹੂੰ। ਬਿਲਕੁਲ, ਇਹ ਤਾਂ ਇੱਕ ਭੁੱਲਾਂ ਬਖਸ਼ਾਣਗੇ। ਹਾਂ।
ਤੇ ਭੁੱਲ ਤਾਂ ਤੁਸੀਂ ਆਪਣੇ ਆਪ ਨਾਲ ਹੀ ਆਪਣੇ ਆਪ ਨਾਲ ਹੀ ਗੱਲ ਕਰ ਲਓ, ਆਪਣੇ ਆਪ ਤੋਂ ਹੀ ਮਾਫੀ ਮੰਗ ਲਓ, ਉਹ ਵੀ ਇੱਕ ਤਰ੍ਹਾਂ ਦੀ ਅਰਦਾਸ ਹੋਈ।
ਹੂੰ। ਨਹੀਂ, ਉਹ ਫਿਲਮ ਦੇ ਜ਼ਰੀਏ ਇਹੀ ਹੈ ਕਿ ਜਦੋਂ ਇੰਨੀਆਂ ਦੁੱਖ ਤਕਲੀਫਾਂ ਤੋਂ ਬਾਅਦ ਇੱਕ ਜਾਣਿਆ ਨਾ ਇੱਕ ਪਰਮਾਤਮਾ ਦਾ ਕਹਿੰਦੇ ਨੇ ਸ਼ੁਕਰਾਨਾ ਤਾਂ ਆਪਾਂ ਘਰੇ ਬੈਠ ਕੇ ਵੀ ਕਰਦੇ ਹਾਂ, ਤਾਂ ਉਹ ਇਕੱਠੇ ਹੋ ਕੇ ਉਸ ਸ਼ੁਕਰਾਨੇ ਦੇ ਤੌਰ ਤੇ ਉਸ ਜਗ੍ਹਾ ਤੇ, ਐਡੀ ਪਵਿੱਤਰ ਜਗ੍ਹਾ ਤੇ ਜਾ ਕੇ ਮਹਾਰਾਜ ਨੂੰ ਮੱਥਾ ਟੇਕਿਆ ਗਿਆ ਤੇ ਉੱਥੋਂ ਸੋਝੀ ਆਈ ਹੈ।
ਬਿਲਕੁਲ
ਇਨਸਾਨ ਨੂੰ ਕਿਤੋਂ ਨਾ ਕਿਤੋਂ ਸੋਝੀ ਆਉਂਦੀ ਹੈ ਨਾ, ਤਾਂ ਉਹ ਸੋਝੀ ਆਈ ਹੈ।
ਬਿਲਕੁਲ,
ਸੋ ਬਾਕੀ ਅਸੀਂ ਵੀ ਦਰਸ਼ਨ ਆਡੀਅੰਸ ਦੇ ਨਾਲ ਹੀ ਕਰਾਂਗੇ।
ਅਸੀਂ ਗਏ ਨਹੀਂ, ਹਾਂ, ਕਿਉਂਕਿ ਕਹਾਣੀ ਹੈ ਤੁਰਦੀ ਹੈ ਨਾ ਅੱਗੇ।
ਠੀਕ ਹੈ, ਠੀਕ ਹੈ, ਓਕੇ।
ਹਾਂ ਹਾਂ
ਹਾਂਜੀ, ਕਹਾਣੀ ਨਾਲ ਤੁਰਦੀ ਹੈ, ਬਟ ਉਹੀ ਗੱਲ ਹੈ ਕਿ ਚਲੋ ਨਾਲ ਕਰਾਂਗੇ ਤਾਂ ਹੋਰ ਮਜ਼ਾ ਆਏਗਾ, ਪਰ
ਹਾਂਜੀ
ਹਾਂ,
ਦਰਸ਼ਨ ਤਾਂ ਕਰਾਂਗੇ, ਹੈ ਨਾ?
ਹਾਂ, ਜ਼ਰੂਰ।
ਕਰਾਂਗੇ ਪੱਕੇ।
ਸੋ ਔਰ ਦਰਸ਼ਨ ਕਰਕੇ ਮੰਗਣਾ ਕੀ ਹੈ? ਅਰਦਾਸ ਸਰਬੱਤ ਦੇ
ਸਰਬੱਤ ਦੇ ਭਲੇ ਦੀ।
ਭਲੇ ਦੀ।
ਭਲੇ ਦੀ, ਹੈ ਨਾ? ਸਭ ਦਾ ਭਲਾ ਮੰਗੋ, ਵਾਹਿਗੁਰੂ ਆਪਣੇ ਆਪ ਤੁਹਾਡੀ ਬਾਂਹ ਫੜ ਲੈਂਦਾ। ਫਿਲਹਾਲ ਦੇ ਲਈ ਇੰਨਾ ਹੀ, ਸਾਨੂੰ ਦਿਓ ਇਜਾਜ਼ਤ। ਔਰ ਇਹਨਾਂ ਲਈ ਤਾਂ ਡਬਲ ਮੁਬਾਰਕਬਾਦ ਹੈ, ਬੈਕ ਟੂ ਬੈਕ ਫਿਲਮਾਂ ਇੰਨੀਆਂ ਸੋਹਣੀਆਂ ਆ ਰਹੀਆਂ ਨੇ ਕਿ ਸਾਡੇ ਸਿਨੇਮਾ ਦੇ ਵਿੱਚ ਕਾਊਂਟ ਹੋਣਗੀਆਂ, ਆਬਵੀਅਸਲੀ ਗੱਲ ਹੈ।
ਹੂੰ।
ਪਰ ਫਿਲਹਾਲ ਦੇ ਲਈ ਇੰਨਾ ਹੀ, ਆਪਣਾ ਤਾਂ ਆਪਣਿਆਂ ਦਾ ਰੱਖੋ ਖਿਆਲ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।